ਜੇਕਰ ਅਸੀਂ ਖਾਣ ਪੀਣ ਸਹੀ ਕਰ ਲਈਏ ਤਾਂ ਸਾਨੂੰ ਕਈ ਬਿਮਾਰੀਆਂ ਤੋਂ ਛੁਟਕਾਰਾ ਮਿਲ ਸਕਦਾ ਹੈ।
ਸਿੰਪਲ ਪਾਣੀ ਪੀਣਾ, ਟੈਂਪਰੇਚਰ ਨਾਰਮਲ ਹੋਵੇ, ਘੜਾ ਰੱਖੋ ਘਰੇ, ਉਹਦਾ ਪਾਣੀ ਪੀਓ। ਸਵੇਰੇ ਇੱਕ ਗਲਾਸ ਤੋਂ ਲੈ ਕੇ ਤਿੰਨ ਗਲਾਸ, ਮਤਲਬ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸੱਤ ਅੱਠ ਸੌ ਐਮ ਐਲ ਪਾਣੀ ਪੀਣਾ, ਇੱਕ ਬੋਤਲ ਜਿਹਨੂੰ ਅਸੀਂ ਕਹਿੰਦੇ ਹੁੰਦੇ ਹਾਂ, ਉਹ ਪਾਣੀ ਤੁਸੀਂ ਪੀ ਸਕਦੇ ਹੋ। ਖਾਲੀ ਪੇਟ ਪੀ ਲਓ ਔਰ ਪੀਣਾ ਸਿਪ ਕਰ ਕਰਕੇ ਆ, ਇਹ ਨਹੀਂ ਹੈ ਵੀ ਤੁਸੀਂ ਫਟਾਫਟ ਪਾਣੀ ਗਟਕ ਗਟਕ ਕੇ ਪੀਣਾ, ਉਹ ਕੰਮ ਨਹੀਂ ਕਰਨਾ। ਕਿਉਂਕਿ ਗਟਕ ਗਟਕ ਜਦੋਂ ਅਸੀਂ ਪਾਣੀ ਪੀਂਦੇ ਹਾਂ ਨਾ, ਡੀਕ ਲਾ ਕੇ ਜਿਹਨੂੰ ਅਸੀਂ ਕਹਿੰਦੇ ਇੱਕੋ ਵਾਰੀ 'ਚ ਪੀਣਾ ਹੀ ਆ, ਜੇ ਅਸੀਂ ਸਿਪ ਕਰ ਕਰਕੇ ਪੀਂਦੇ ਹਾਂ, ਹੌਲੀ ਹੌਲੀ ਉਹ ਜਿਹੜਾ ਮੂੰਹ ਦਾ ਸਲਾਈਵਾ, ਜਿਹੜਾ ਸਾਡਾ ਮੂੰਹ ਦੇ ਵਿੱਚ ਲਾਰ ਬਣਦੀ ਆ ਸਵੇਰੇ ਸਵੇਰੇ, ਉਹ ਪਾਣੀ 'ਚ ਪ੍ਰੋਪਰ ਮਿਕਸ ਹੋ ਕੇ ਸਾਡੀ ਬਾਡੀ 'ਚ ਜਾਂਦੀ ਹੈ, ਸਾਡੇ ਪਾਚਨ ਤੰਤਰ ਨੂੰ ਠੀਕ ਕਰਦੀ ਹੈ, ਸਾਡਾ ਖਾਣ ਪਾਨ ਜਿਹੜਾ ਹੁੰਦਾ ਉਹਨੂੰ ਹਜ਼ਮ ਕਰਨ ਦੇ ਵਿੱਚ ਸਾਡੀ ਉਹ ਤਾਕਤ ਬਣਦੀ ਆ। ਦਾਲਾਂ ਹੁੰਦੀਆਂ ਨੇ ਜਿਹੜੀਆਂ, ਜਿਵੇਂ ਉਹਨਾਂ ਦੇ ਵਿੱਚੋਂ ਤੂਈਆਂ ਨਿਕਲ ਜਾਂਦੀਆਂ ਨੇ, ਸਪਰਾਊਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਜਿਹੜੀ ਚੀਜ਼ ਆ ਉਹ ਤੁਸੀਂ ਸਵੇਰੇ ਉਹ 'ਚੋਂ ਤੁਸੀਂ ਰਾਜਮਾਂਹ ਲੈ ਸਕਦੇ ਹੋ, ਮੂੰਗਫਲੀ ਦੀ ਗਿਰੀ ਨੂੰ ਅੰਕੁਰਿਤ ਕਰ ਸਕਦੇ ਹੋ, ਚਣੇ ਕਾਲੇ ਜਿਹੜੇ ਅੰਕੁਰਿਤ ਕਰ ਸਕਦੇ ਹੋ, ਮੂੰਗੀ ਦੀ ਦਾਲ ਜਿਹੜੀ ਆ ਉਹ ਅੰਕੁਰਿਤ ਕਰ ਸਕਦੇ ਹੋ। ਇਹ ਜਿਹੜੀਆਂ ਚੀਜ਼ਾਂ ਨੇ, ਜਦੋਂ ਤੁਸੀਂ ਇਹ ਖਾਓਗੇ ਤਾਂ ਤੁਹਾਨੂੰ ਲੱਗੂਗਾ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਕਿ ਯਾਰ ਮੇਰੀ ਜ਼ਿੰਦਗੀ 'ਚ ਕੋਈ ਚੇਂਜ ਆ ਰਹੀ ਹੈ। ਕਰਕੇ ਦੇਖਿਓ। ਜਿਹੜੇ ਲੋਕੀ ਸ਼ਰਾਬ ਪੀਂਦੇ ਆ, ਬੀਅਰ ਪੀਂਦੇ ਆ, ਵਿਸਕੀ ਪੀਂਦੇ ਆ, ਕੋਈ ਵੀ ਇੱਦਾਂ ਦਾ ਨਸ਼ਾ ਕਰਦੇ ਆ, ਉਹਨਾਂ ਵਾਸਤੇ ਇੱਕ ਬਹੁਤ ਇੰਪੋਰਟੈਂਟ ਮੈਂ ਚੀਜ਼ ਦੱਸਣ ਜਾ ਰਿਹਾ। ਆਂਵਲੇ ਦਾ ਚੂਰਨ ਲੈਣਾ, ਰਾਤ ਨੂੰ ਇੱਕ ਗਲਾਸ ਪਾਣੀ 'ਚ ਭਿਓ ਕੇ ਰੱਖ ਦੇਣਾ, ਸਵੇਰੇ ਉੱਠ ਕੇ ਜ਼ਰੂਰ ਪੀਣਾ, ਤਾਂ ਕਿ ਜਿੰਨੇ ਬਾਡੀ ਦੇ ਵਿੱਚ ਬੈਡ ਇਫੈਕਟ ਆਏ ਆ ਉਹ ਤੁਹਾਡੇ ਕੰਟਰੋਲ ਹੋ ਜਾਣ। ਹੌਲੀ ਹੌਲੀ ਸਰੀਰ ਦੇ ਵਿੱਚ ਆਂਵਲੇ ਨੇ ਇੰਨੀ ਜਾਨ ਭਰ ਦੇਣੀ ਆ ਨਾ, ਤੁਹਾਨੂੰ ਸ਼ਰਾਬ ਤੋਂ ਊਈਂ ਨਫ਼ਰਤ ਹੋ ਜੂਗੀ ਵੀ ਮੈਂ ਨਹੀਂ ਪੀਣੀ। ਤੁਸੀਂ ਇਹ ਚਾਰ ਪੰਜ ਚੀਜ਼ਾਂ ਐਵੇਂ ਰੂਟੀਨ ਬਣਾ ਲਓ ਜ਼ਿੰਦਗੀ 'ਚ, ਥੋੜ੍ਹੇ ਦਿਨਾਂ 'ਚ ਤੁਸੀਂ ਦੇਖੋਗੇ ਵੀ ਜਿਹੜੀ ਸਕਿਨ ਡੈੱਡ ਹੋ ਰਹੀ ਸੀ, ਸਕਿਨ ਦੇ ਉੱਤੇ ਝੁਰੜੀਆਂ ਪੈਣ ਲੱਗ ਗਈਆਂ ਸੀ, ਚਾਲੀ ਸਾਲ ਤੋਂ ਬਾਅਦ ਸੱਠ ਸਾਲ ਵਰਗੇ ਲੱਗਣ ਲੱਗ ਗਏ ਸੀ, ਵਾਲ ਝੜਨ ਲੱਗ ਗਏ ਸੀ, ਵਾਲ ਚਿੱਟੇ ਹੋਣ ਲੱਗ ਗਏ ਸੀ ਉਮਰ ਤੋਂ ਪਹਿਲਾਂ ਹੀ, ਉਹ ਸਾਰੀਆਂ ਚੀਜ਼ਾਂ 'ਚ ਫਾਇਦਾ ਮਿਲੂਗਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਜੇਕਰ ਅਸੀਂ ਖਾਣ ਪੀਣ ਸਹੀ ਕਰ ਲਈਏ ਤਾਂ ਸਾਨੂੰ ਕਈ ਬਿਮਾਰੀਆਂ ਤੋਂ ਛੁਟਕਾਰਾ ਮਿਲ ਸਕਦਾ ਹੈ। ਤੁਹਾਡੀ ਡਾਈਟ ਕੀ ਆ, ਖਾਣ ਪੀਣ ਕੀ ਆ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਗੋਇਲ ਸਾਹਿਬ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਸਰ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ।
ਜਸ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਲੋਕ ਇਸ ਟਾਈਮ ਇਸ ਪ੍ਰੋਗਰਾਮ ਨੂੰ ਦੇਖ ਰਹੇ ਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਡਾਈਟ ਦੀ ਗੱਲ ਕਰਦੇ ਆ, ਬੜਾ ਇਹ ਬਿਜੀ ਜਿਹੜਾ ਸ਼ਡਿਊਲ ਹੋ ਗਿਆ, ਬਹੁਤ ਜ਼ਿਆਦਾ ਬਿਜ਼ੀ ਹੋ ਗਿਆ, ਬਹੁਤ ਜ਼ਿਆਦਾ ਭੱਜ ਨੱਠ ਹੋ ਗਈ ਹੈ, ਬਸ ਸਾਡਾ ਖਾਣ ਪਾਣ ਵੱਲ ਥੋੜ੍ਹਾ ਜਿਹਾ ਧਿਆਨ ਘੱਟ ਗਿਆ। ਰੀਜ਼ਨ ਕੀ ਰਿਹਾ ਕਿ ਜਿਹੜੇ ਸਾਡੇ ਰੁਝੇਵੇਂ ਨੇ ਨਾ, ਉਹ ਬਹੁਤ ਵੱਧ ਗਏ। ਕਈ ਵਾਰੀ ਇਨਸਾਨ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹਨੇ ਰੋਟੀ ਖਾਈ ਜਾਂ ਨਹੀਂ ਖਾਈ, ਜਾਂ ਕਈ ਵਾਰੀ ਉਹਦੀ ਵਾਈਫ ਉਹਨੂੰ ਫੋਨ ਕਰਦੀ ਹੈ ਵੀ ਤੁਸੀਂ ਖਾਣਾ ਖਾ ਲਓ, ਉਹ ਉਹਦੇ ਨਾਲ ਉਲਟਾ ਭਾਰਾ ਹੋ ਜਾਂਦਾ ਵੀ ਮੈਂ ਕੰਮ ਕਰਾਂ ਜਾਂ ਤੇਰੀਆਂ ਗੱਲਾਂ ਸੁਣਾਂ, ਜਦ ਕਿ ਉਹ ਉਹਨੂੰ ਇੱਕ ਚੀਜ਼ ਇੰਟੀਮੇਟ ਕਰ ਰਹੀ ਆ। ਤਾਂ ਇਹ ਜਿਹੜਾ ਡਾਈਟ ਦਾ ਪ੍ਰੋਬਲਮ ਹੈ ਨਾ, ਇਹ ਸਾਡਾ ਸਾਰਿਆਂ ਦਾ ਹੀ ਆ। ਉਹ ਕੀ ਹੈ, ਉਹਦੇ ਵਿੱਚੋਂ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਕਿ ਕੋਈ ਵੀ ਚੀਜ਼ ਆ, ਜਿਹੜੀ ਚੀਜ਼ ਸਦੀਆਂ ਤੋਂ ਚੱਲ ਰਹੀ ਹੈ, ਆਪਾਂ ਉਹਨੂੰ ਤਿੰਨ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ, ਸਾਡੀ ਇੱਕ ਰੂਟੀਨ ਆ ਡੇਲੀ ਵੀ ਅਸੀਂ ਸਵੇਰੇ ਉੱਠਣਾ, ਚਾਹ ਪੀਣੀ ਆ। ਕਿਸੇ ਨੂੰ ਬੈੱਡ ਟੀ ਦੀ ਆਦਤ ਆ, ਕਿਸੇ ਨੂੰ ਕਿਸੇ ਚੀਜ਼ ਦੀ ਆ, ਕਈ ਲੋਕਾਂ ਨੂੰ ਪਾਣੀ ਪੀਣ ਦੀ ਆਦਤ ਆ। ਅਤੇ ਅੱਜ ਆਪਾਂ ਗੱਲ ਇਸ ਗੱਲ 'ਤੇ ਕਰਾਂਗੇ ਵੀ ਜਦੋਂ ਅਸੀਂ ਸਵੇਰੇ ਬੈੱਡ ਤੋਂ ਉੱਠਣਾ ਅਤੇ ਜਦ ਤੱਕ ਅਸੀਂ ਦੁਬਾਰਾ ਬੈੱਡ 'ਤੇ ਜਾਣਾ ਰਾਤ ਨੂੰ, ਇਨ ਬਿਟਵੀਨ ਜਿਹੜੇ ਸੋਲਾਂ ਘੰਟੇ ਆ, ਕਿਉਂਕਿ ਬਹੁਤ ਸਾਰੇ ਲੋਕ ਅੱਜ ਕੱਲ੍ਹ ਸੋਲਾਂ ਘੰਟੇ ਹੀ ਜਾਗਦੇ ਆ ਅਤੇ ਕੋਈ ਮੰਦਭਾਗੇ ਲੋਕ ਨੇ ਜਿਹੜੇ ਸੁੱਤੇ ਰਹਿੰਦੇ ਆ, ਪਰ ਲੋਕੀ ਅੱਜ ਕੱਲ੍ਹ ਸੋਲਾਂ ਘੰਟੇ ਕੰਮ ਕਰਦੇ ਆ, ਕਿਉਂਕਿ ਜ਼ਮਾਨਾ ਬਦਲ ਗਿਆ। ਪਹਿਲਾਂ ਘਰ ਦੇ ਵਿੱਚ ਪੰਦਰਾਂ ਜੀਅ ਹੁੰਦੇ ਸੀ, ਇੱਕ ਬੰਦਾ ਕਮਾ ਕੇ ਖਵਾ ਦਿੰਦਾ ਸੀ, ਕਿਉਂ ਪਤਾ ਹੁੰਦਾ ਸੀ ਵੀ ਸਾਰੇ ਰਲ ਮਿਲ ਕੇ ਰਹਿ ਲੈਂਦੇ ਆ। ਅਤੇ ਹੁਣ ਕੀ ਹੁੰਦਾ ਕਿ ਘਰ ਦੇ ਵਿੱਚ ਪੰਦਰਾਂ ਜੀਅ ਕਮਾਉਣ ਵਾਲੇ ਆ, ਇੱਕ ਬੰਦੇ ਨੂੰ ਰਜਾ ਨਹੀਂ ਸਕਦੇ, ਬਜ਼ੁਰਗ ਨੂੰ ਅਨਾਥ ਆਸ਼ਰਮ ਛੱਡੇ ਆਉਂਦੇ ਆ, ਟਾਈਮ ਹੀ ਹੈ ਨਹੀਂ। ਤਾਂ ਇਸ ਕਰਕੇ ਨਾ ਜਿਹੜੀ ਤੁਹਾਡੀ ਜ਼ਿੰਦਗੀ ਹੈ ਨਾ, ਇਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ। ਅਸੀਂ ਜਿਹੜੇ ਲੋਕੀ ਮੈਨੂੰ ਜਾਣਦੇ ਆ, ਮੈਂ ਤੁਹਾਨੂੰ ਦੱਸਦਾ ਜਸ, ਜਿਹੜੇ ਲੋਕੀ ਮੈਨੂੰ ਜਾਣਦੇ ਆ ਜਾਂ ਮੈਨੂੰ ਸਮਝ ਲਓ ਉਹਨਾਂ ਨੇ ਉੱਨੀ ਸੌ ਨੱਬੇ 'ਚ, ਇਕਾਨਵੇਂ, ਬਾਨਵੇਂ 'ਚ ਵੀ ਦੇਖਿਆ, ਤਾਂ ਇਹ ਜ਼ਰੂਰ ਹੈ ਕਿ ਸਮੇਂ ਦੇ ਨਾਲ ਥੋੜ੍ਹੇ ਬਹੁਤ ਵਾਲ ਚਿੱਟੇ ਹੋ ਗਏ ਹੋਣ, ਥੋੜ੍ਹੀ ਬਹੁਤ ਸਕਿੰਨ ਇੱਦਾਂ ਹੋ ਗਈ ਹੋਵੇ, ਹੈ ਨਾ, ਵੀ ਉੱਨੀ ਸੌ ਬਾਨਵੇਂ ਤਰਾਨਵੇਂ 'ਚ ਲੋਕ ਬਸ ਭਾਈ ਸਾਹਿਬ ਕਹਿੰਦੇ ਸੀ, ਕਾਕਾ ਜੀ ਕਹਿੰਦੇ ਸੀ, ਹੁਣ ਅੰਕਲ ਜੀ ਕਹਿਣ ਲੱਗ ਗਏ, ਇੰਨਾ ਕੀ ਫਰਕ ਪਿਆ। ਅਦਰਵਾਈਜ਼ ਹੈਲਥ ਜਿਹੜੀ ਆ, ਮੈਨੂੰ ਜਿਹਨੇ ਉੱਨੀ ਸੌ ਨੱਬੇ ਪਚਾਨਵੇਂ 'ਚ ਵੀ ਦੇਖਿਆ, ਉਹ ਅੱਜ ਵੀ ਮੈਨੂੰ ਪਛਾਣ ਲੈਂਦਾ ਕਿਤੇ ਵੀ ਮੈਂ ਖੜ੍ਹਾ ਹੋਵਾਂ, ਕਿਉਂਕਿ ਮੇਰੇ 'ਚ ਚੇਂਜ ਹੀ ਨਹੀਂ ਆਇਆ। ਅੱਛਾ, ਨਹੀਂ ਤਾਂ ਸਾਡੇ ਜਿਹੜੇ ਹੋਰ ਬੰਦੇ ਹੁੰਦੇ ਆ ਇਸ ਉਮਰ ਦੇ, ਤਾਂ ਉਹ ਤੁਸੀਂ ਦੇਖੋ ਕਿੱਥੇ ਤੱਕ ਗੱਲ ਚਲੀ ਜਾਂਦੀ ਆ, ਤਾਂ ਉਹ ਬੜੀ ਚੇਂਜ ਆਉਂਦੀ ਆ ਵੀਹ ਸਾਲ ਪੱਚੀ ਸਾਲ ਬਾਅਦ। ਕਈ ਵਾਰ ਆਪਾਂ ਕਹਿੰਦੇ ਨਹੀਂ ਯਾਰ ਪਹਿਚਾਣਿਆ ਨਹੀਂ, ਉਹ ਕਹਿੰਦਾ ਪਛਾਣ, ਉਹ ਕਹਿੰਦਾ ਯਾਰ ਪਛਾਣ ਨਹੀਂ ਆਈ, ਉਹ ਕਹਿੰਦਾ ਯਾਰ ਪਛਾਣ, ਕਹਿੰਦਾ ਯਾਰ ਮੌਕੇ ਨਾਲ ਬਹੁਤ ਬਦਲ ਗਏ, ਤੂੰ ਨਾਂ ਦੱਸ ਕੌਣ, ਜਦੋਂ ਪਤਾ ਲੱਗਦਾ ਇਹ ਤਾਂ ਆਪਣਾ ਕਲਾਸ ਫੈਲੋ ਹੈ। ਤਾਂ ਉਹ ਚੀਜ਼ਾਂ ਜਿਹੜੀਆਂ ਨੇ, ਉਹ ਉਹਨਾਂ ਚੀਜ਼ਾਂ ਤੋਂ ਦੂਰ ਰਹਿਣ ਵਾਸਤੇ ਸਭ ਤੋਂ ਪਹਿਲਾਂ ਤਾਂ ਪਾਣੀ ਕਿਵੇਂ ਪੀਣਾ, ਸਿੰਪਲ ਪਾਣੀ ਪੀਣਾ, ਟੈਂਪਰੇਚਰ ਨਾਰਮਲ ਹੋਵੇ, ਘੜਾ ਰੱਖੋ ਘਰੇ, ਉਹਦਾ ਪਾਣੀ ਪੀਓ। ਸਵੇਰੇ ਇੱਕ ਗਲਾਸ ਤੋਂ ਲੈ ਕੇ ਤਿੰਨ ਗਲਾਸ, ਮਤਲਬ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਸੱਤ ਅੱਠ ਸੌ ਐਮ ਐਲ ਪਾਣੀ ਪੀਣਾ, ਇੱਕ ਬੋਤਲ ਜਿਹਨੂੰ ਅਸੀਂ ਕਹਿੰਦੇ ਹੁੰਦੇ ਹਾਂ, ਉਹ ਪਾਣੀ ਤੁਸੀਂ ਪੀ ਸਕਦੇ ਹੋ। ਖਾਲੀ ਪੇਟ ਪੀ ਲਓ, ਔਰ ਪੀਣਾ ਸਿਪ ਕਰ ਕਰਕੇ ਆ, ਇਹ ਨਹੀਂ ਹੈ ਵੀ ਤੁਸੀਂ ਫਟਾਫਟ ਪਾਣੀ ਗਟਕ ਗਟਕ ਕੇ ਪੀਣਾ, ਉਹ ਕੰਮ ਨਹੀਂ ਕਰਨਾ। ਕਿਉਂਕਿ ਗਟਕ ਗਟਕ ਜਦੋਂ ਅਸੀਂ ਪਾਣੀ ਪੀਂਦੇ ਹਾਂ ਨਾ, ਡੀਕ ਲਾ ਕੇ ਜਿਹਨੂੰ ਅਸੀਂ ਕਹਿੰਦੇ ਇੱਕੋ ਵਾਰੀ 'ਚ ਪੀਣਾ ਹੀ ਆ, ਤਾਂ ਉਹ ਫਿਰ ਸਾਡੇ ਔਰਗਨਸ ਨੂੰ ਜਾ ਕੇ ਡਿਸਟਰਬ ਕਰਦਾ। ਮਾਰਨਿੰਗ ਦੇ ਵਿੱਚ ਇੱਦਾਂ ਡਿਸਟਰਬ ਕਰਦਾ, ਤੁਸੀਂ ਇਹ ਫੀਲਿੰਗ ਲੈ ਲਓ ਵੀ ਤੁਸੀਂ ਸੁੱਤੇ ਪਏ ਹੋ, ਘਰ ਵਾਲੀ ਨੇ ਆ ਕੇ ਬਾਲਟੀ ਪਾਣੀ ਦੀ ਤੁਹਾਡੇ ਮੂੰਹ 'ਤੇ ਪਾਤੀ, ਤਾਂ ਤੁਸੀਂ ਕਿਵੇਂ ਕਰੋਗੇ ਉਸ ਟਾਈਮ, ਤੁਹਾਡਾ ਕੀ ਪੋਜੀਸ਼ਨ ਹੋਊਗੀ? ਉਹੀ ਸਾਡੇ ਇੰਟਰਨਲ ਔਰਗਨਸ 'ਤੇ ਪਾਣੀ ਦਾ ਇਫੈਕਟ ਹੁੰਦਾ ਸਾਡੇ ਸਟਮਕ ਦੇ ਵਿੱਚ। ਜੇ ਅਸੀਂ ਇੱਕਦਮ ਸੁੱਟਦੇ ਹਾਂ, ਜੇ ਅਸੀਂ ਸਿਪ ਕਰ ਕਰਕੇ ਪੀਂਦੇ ਹਾਂ ਹੌਲੀ ਹੌਲੀ, ਉਹ ਜਿਹੜਾ ਮੂੰਹ ਦਾ ਸਲਾਈਵਾ, ਜਿਹੜਾ ਸਾਡਾ ਮੂੰਹ ਦੇ ਵਿੱਚ ਲਾਰ ਬਣਦੀ ਆ ਸਵੇਰੇ ਸਵੇਰੇ, ਉਹ ਪਾਣੀ 'ਚ ਪ੍ਰੋਪਰ ਮਿਕਸ ਹੋ ਕੇ ਸਾਡੀ ਬਾਡੀ 'ਚ ਜਾਂਦੀ ਹੈ, ਸਾਡੇ ਪਾਚਨ ਤੰਤਰ ਨੂੰ ਠੀਕ ਕਰਦੀ ਹੈ, ਸਾਡਾ ਖਾਣ ਪਾਨ ਜਿਹੜਾ ਹੁੰਦਾ ਉਹਨੂੰ ਹਜ਼ਮ ਕਰਨ ਦੇ ਵਿੱਚ ਸਾਡੀ ਉਹ ਤਾਕਤ ਬਣਦੀ ਆ। ਤਾਂ ਇਹਨੂੰ ਕਿਹਾ ਗਿਆ ਸਿਪ ਕਰਕੇ ਪਾਣੀ ਪੀਣਾ, ਇੱਦਾਂ ਨਹੀਂ ਕਿਹਾ ਗਿਆ। ਉਸ ਤੋਂ ਬਾਅਦ ਦੂਸਰੀ ਚੀਜ਼ ਕੀ ਆ, ਪੰਦਰਾਂ ਵੀਹ ਮਿੰਟ ਦੇ ਵਿੱਚ ਜਿਹੜਾ ਪਾਣੀ ਹੈ ਨਾ, ਉਹ ਆਪਣੀ ਬਾਡੀ ਦੇ ਵਿੱਚ ਆਪਣੀ ਜਗ੍ਹਾ ਬਣਾ ਲੈਂਦਾ, ਫਿਨਿਸ਼ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਹਾਡਾ ਮਨ ਕਰਦਾ ਵੀ ਨਾਸ਼ਤਾ ਕਰਨਾ, ਲਿਆਓ ਵੀ ਪਰੌਂਠੇ ਲਿਆਓ ਮੋਟੇ ਮੋਟੇ ਘੀ ਪਾ ਕੇ, ਇਹ ਕਰਕੇ ਖਾਓ, ਮਜ਼ੇ ਲਓ ਜ਼ਿੰਦਗੀ ਦੇ, ਪਰ ਥੋੜ੍ਹਾ ਜਿਹਾ ਟਾਈਮ, ਥੋੜ੍ਹਾ ਜਿਹਾ ਟਾਈਮ ਹੁੰਦਾ ਹਰ ਚੀਜ਼ ਦਾ। ਤਾਂ ਸਵੇਰੇ ਸਵੇਰੇ ਜਿਹੜਾ ਤੁਸੀਂ ਕਰਨਾ, ਅੰਕੁਰਿਤ ਦਾਲਾਂ ਹੁੰਦੀਆਂ ਨੇ ਜਿਹੜੀਆਂ, ਜਿਵੇਂ ਉਹਨਾਂ ਦੇ ਵਿੱਚੋਂ ਤੂਈਆਂ ਨਿਕਲ ਜਾਂਦੀਆਂ ਨੇ, ਸਪਰਾਊਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਜਿਹੜੀ ਚੀਜ਼ ਆ ਉਹ ਤੁਸੀਂ ਸਵੇਰੇ ਉਹ 'ਚੋਂ ਤੁਸੀਂ ਰਾਜਮਾਂਹ ਲੈ ਸਕਦੇ ਹੋ, ਮੂੰਗਫਲੀ ਦੀ ਗਿਰੀ ਨੂੰ ਅੰਕੁਰਿਤ ਕਰ ਸਕਦੇ ਹੋ, ਚਣੇ ਕਾਲੇ ਜਿਹੜੇ ਅੰਕੁਰਿਤ ਕਰ ਸਕਦੇ ਹੋ, ਮੂੰਗੀ ਦੀ ਦਾਲ ਜਿਹੜੀ ਆ ਉਹ ਅੰਕੁਰਿਤ ਕਰ ਸਕਦੇ ਹੋ। ਇਹ ਜਿਹੜੀਆਂ ਚੀਜ਼ਾਂ ਨੇ, ਜਦੋਂ ਤੁਸੀਂ ਇਹ ਖਾਓਗੇ ਤਾਂ ਤੁਹਾਨੂੰ ਲੱਗੂਗਾ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਕਿ ਯਾਰ ਮੇਰੀ ਜ਼ਿੰਦਗੀ 'ਚ ਕੋਈ ਚੇਂਜ ਆ ਰਹੀ ਹੈ, ਕਰਕੇ ਦੇਖਿਓ। ਅਤੇ ਦੂਜੀ ਚੀਜ਼ ਉਹਦੇ ਨਾਲ ਤੁਸੀਂ ਫਰੂਟ ਲੈ ਸਕਦੇ ਹੋ ਮੌਸਮੀ, ਜਿਵੇਂ ਨਾ ਤਰਬੂਜ਼ ਹੈ, ਖਰਬੂਜ਼ਾ ਹੈ, ਜਾਂ ਨਾਰੀਅਲ ਦਾ ਪਾਣੀ ਹੈ, ਨਾਰੀਅਲ ਦੀ ਗਰੀ ਹੈ, ਇਹ ਚੀਜ਼ਾਂ ਜਿਹੜੀਆਂ ਨੇ। ਹੋਰ ਜਿਹੜਾ ਮੌਸਮੀ ਫਰੂਟ ਹੈ ਤੁਹਾਡਾ ਮਨ ਕਰਦਾ, ਆੜੂ ਹੈ, ਉਹ ਜਿਵੇਂ ਆਪਾਂ ਆਲੂ ਬੁਖਾਰਾ ਕਹਿ ਲਓ ਜਾਂ ਪਲਮ ਕਹਿ ਲਓ, ਹੋਰ ਬਹੁਤ ਸਾਰੇ ਫਰੂਟ ਜਿਹੜੇ ਮੌਸਮ ਦੇ ਹਿਸਾਬ ਨਾਲ ਤੁਹਾਨੂੰ ਮਿਲਦੇ ਆ, ਉਹ ਤੁਸੀਂ ਖਾ ਸਕਦੇ ਹੋ। ਹੁਣ ਤੁਸੀਂ ਹੈਰਾਨ ਹੋਵੋਗੇ ਵੀ ਮੈਂ ਵਿੱਚ ਅੰਬ ਦਾ ਨਾਂ ਨਹੀਂ ਲਿਆ। ਉਹ ਕਿਉਂ ਨਹੀਂ ਲਿਆ ਕਿ ਮੈਂਗੋ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਵਿਕਦਾ, ਉਹਦੀ ਸੇਲ ਇੰਨੀ ਜ਼ਿਆਦਾ, ਉਹਦੀ ਪ੍ਰੋਡਕਸ਼ਨ ਕਰਨ ਦੇ ਲਈ ਬਹੁਤ ਕੈਮੀਕਲਸ ਲਗਾ ਕੇ ਉਹਨੂੰ ਤਿਆਰ ਕੀਤਾ ਜਾਂਦਾ, ਤਾਂ ਉਹ ਇੰਨਾ ਜ਼ਿਆਦਾ ਸਾਨੂੰ ਜਿੰਨੇ ਉਹਦੇ ਫਾਇਦੇ ਮਿਲਣੇ ਆ ਨਾ, ਉਨੇ ਫਾਇਦੇ ਮਿਲ ਨਹੀਂ ਪਾਉਂਦੇ। ਤਾਂ ਇਸ ਕਰਕੇ ਮੈਂ ਮਾਰਨਿੰਗ ਦੇ ਵਿੱਚ ਮੈਂਗੋ ਦੀ ਸਲਾਹ ਨਹੀਂ ਦਿੰਦਾ, ਲੇਕਿਨ ਇਹ ਜ਼ਰੂਰ ਹੈ ਕਿ ਲੰਚ ਤੋਂ ਪਹਿਲਾਂ ਪਹਿਲਾਂ ਹੀ ਮੈਂਗੋ ਲੈ ਸਕਦੇ ਹੋ। ਕਈ ਲੋਕ ਰਾਤ ਨੂੰ ਵੀ ਖਾਣਗੇ, ਸ਼ਾਮ ਨੂੰ ਵੀ ਖਾਣਗੇ। ਕੋਈ ਵੀ ਫਰੂਟ ਸ਼ਾਮ ਨੂੰ ਖਾਣ ਦਾ ਖਾਣ ਦੀ ਵਿਧੀ 'ਚ ਕਿਤੇ ਲਿਖਿਆ ਨਹੀਂ ਹੋਇਆ, ਨਾ ਖਾਣਾ ਚਾਹੀਦਾ। ਖੀਰਾ ਜਿਹੜਾ ਹੈਗਾ ਉਹ ਤੁਸੀਂ ਦੁਪਹਿਰੇ ਖਾਓਗੇ ਉਹਦਾ ਇਫੈਕਟ ਬਹੁਤ ਘੱਟ ਜਾਂਦਾ, ਰਾਤ ਨੂੰ ਖਾਓਗੇ ਤਾਂ ਬੈਡ ਇਫੈਕਟ ਸਟਾਰਟ ਹੋ ਜਾਂਦਾ। ਸਵੇਰੇ ਸਵੇਰੇ ਖੀਰਾ ਤੁਸੀਂ ਉਹਦੇ ਵਿੱਚ ਖਾ ਸਕਦੇ ਹੋ। ਜਿਵੇਂ ਇੰਨਾ ਵਧੀਆ ਤੁਸੀਂ ਸਪਰਾਊਟ ਤਿਆਰ ਕਰੋ, ਉਹ 'ਚ ਖੀਰਾ ਕੱਟੋ, ਗਾਜਰ ਕੱਟੋ, ਟਮਾਟਰ ਕੱਟੋ, ਨਿੰਬੂ ਪਾਓ, ਨਮਕ ਪਾਓ ਔਰ ਦਾਲਾਂ ਉਹਦੇ ਵਿੱਚ ਪਾ ਕੇ ਉਹਨੂੰ ਤੁਸੀਂ ਟੇਸਟ ਬਣਾ ਕੇ ਖਾਓ।
ਦੁਪਹਿਰ ਤੱਕ ਤੁਹਾਨੂੰ ਭੁੱਖ ਨਹੀਂ ਲੱਗੇਗੀ, ਤੁਹਾਡਾ ਇੱਕ ਨਾਸ਼ਤਾ ਬਹੁਤ ਵਧੀਆ ਹੋ ਗਿਆ। ਉਸ ਤੋਂ ਬਾਅਦ ਜੇ ਤੁਹਾਡਾ ਫਿਰ ਵੀ ਮਨ ਆ, ਫਿਰ ਤੁਸੀਂ ਫਰੂਟ ਕੱਟ ਕੇ ਪਲੇਟ ਦੇ ਵਿੱਚ ਖਾ ਸਕਦੇ ਹੋ। ਤੁਹਾਡੀ ਬਾਡੀ ਦਾ ਅਗਰ ਵਜ਼ਨ ਸੱਠ ਕਿੱਲੋ ਆ ਤਾਂ ਤੁਸੀਂ ਛੇ ਸੌ ਗ੍ਰਾਮ ਫਰੂਟ ਖਾ ਸਕਦੇ ਹੋ। ਜੇ ਤੁਹਾਡੀ ਬਾਡੀ ਦਾ ਵਜ਼ਨ ਇੱਕ ਕੁਇੰਟਲ ਆ ਤਾਂ ਤੁਸੀਂ ਇੱਕ ਕਿੱਲੋ ਫਰੂਟ ਖਾ ਸਕਦੇ ਹੋ। ਮਤਲਬ ਫਰੂਟ ਤੁਸੀਂ ਬਾਡੀ weight ਦੇ ਹਿਸਾਬ ਨਾਲ ਗ੍ਰਾਮ 'ਚ ਲੈਣਾ। ਡਰਾਈ ਫਰੂਟ ਕਿਵੇਂ ਖਾਣਾ? ਰਾਤ ਨੂੰ ਭਿਉਂ ਦਿਓ ਬਦਾਮ ਅਤੇ ਅਖਰੋਟ, ਅੰਜੀਰ। ਅਗਰ ਤੁਹਾਡੇ ਪੇਟ 'ਚ ਕਬਜ਼ ਰਹਿੰਦੀ ਹੈ, ਪਾਚਨ ਕਿਰਿਆ ਠੀਕ ਨਹੀਂ, ਅੰਜੀਰ ਭਿਉਂ ਦਿਓ। ਅਤੇ ਇਹ ਜਿਹੜੇ ਤਿੰਨ ਚੀਜ਼ਾਂ ਦਾ ਮੈਂ ਨਾਮ ਲਿਆ, ਇਹਦੇ ਨਾਲ ਸੌਗੀ, ਜਿਹਨੂੰ ਅਸੀਂ ਕਿਸ਼ਮਿਸ਼ ਕਹਿੰਦੇ ਹਾਂ, ਉਹ ਭਿਉਂ ਦਿਓ। ਅਤੇ ਉਹ ਜਿਹੜੀਆਂ ਚੀਜ਼ਾਂ ਨੂੰ ਭਿਉਂਵੋਗੇ ਤਾਂ ਸਵੇਰੇ ਉੱਠ ਕੇ ਉਹਨੂੰ ਖਾਣਾ, ਬਦਾਮ ਛਿਲਕਾ ਉਤਾਰ ਕੇ ਖਾਣਾ, ਇਹ ਧਿਆਨ ਰਹੇ। ਤਾਂ ਉਹ ਜਦੋਂ ਤੁਸੀਂ ਖਾਂਦੇ ਹੋ ਤਾਂ ਉਹਦੇ ਨਾਲ ਐਨਰਜੀ ਬਣਦੀ ਹੈ ਦਿਮਾਗ ਦੀ, ਦਿਮਾਗੀ ਤਾਕਤ, ਕਿਉਂਕਿ ਅਖਰੋਟ ਜਿਹੜਾ ਉਹ ਬ੍ਰੇਨ ਬਣਾਇਆ ਰੱਬ ਨੇ, ਸਾਨੂੰ ਦਿਖਦਾ ਵੀ ਉਹ ਬ੍ਰੇਨ ਆ। ਬਦਾਮ ਜਿਹੜੇ ਸਾਡੀਆਂ ਅੱਖਾਂ ਨੇ, ਬਦਾਮ ਉਹ ਸਾਡੀਆਂ ਅੱਖਾਂ ਦੀ ਐਨਰਜੀ ਤਾਕਤ ਦਿੰਦੇ ਆ। ਇਸੇ ਤਰ੍ਹਾਂ ਸੌਗੀ ਆ, ਸੌਗੀ ਸਾਡੇ ਨੋਜ਼ ਦੇ ਵਿੱਚ ਜਿੰਨਾ ਵੀ ਈ ਐਨ ਟੀ ਦਾ ਪ੍ਰੋਬਲਮ ਆ, ਉਹਦੇ ਉਹਨੂੰ ਉਹ ਅਲੱਗ ਤੋਂ ਜਿਵੇਂ ਸਾਹ ਦੀ ਨਾਲੀ ਆ, ਫੇਫੜੇ ਆ, ਹਰ ਚੀਜ਼ ਨੂੰ ਉਹ ਫਾਇਦਾ ਕਰਦੀ ਆ। ਅੰਜੀਰ ਅੰਜੀਰ ਜਿਹੜੀ ਆ ਉਹਦਾ ਰੂਪ ਹੀ ਉਹੀ ਬਣਾਇਆ ਕਿ ਤੁਹਾਨੂੰ ਉਹ ਟੋਇਲਟ ਕਲੀਅਰ ਕਰੇਗੀ, ਤਾਂ ਉਹਨੇ ਪੇਟ ਸਾਫ਼ ਕਰਨਾ ਅੰਜੀਰ ਨੇ। ਤੁਸੀਂ ਇਹ ਚਾਰ ਪੰਜ ਚੀਜ਼ਾਂ ਐਵੇਂ ਰੂਟੀਨ ਬਣਾ ਲਓ ਜ਼ਿੰਦਗੀ 'ਚ, ਥੋੜ੍ਹੇ ਦਿਨਾਂ 'ਚ ਤੁਸੀਂ ਦੇਖੋਗੇ ਵੀ ਜਿਹੜੀ ਸਕਿਨ ਡੈੱਡ ਹੋ ਰਹੀ ਸੀ, ਸਕਿਨ ਦੇ ਉੱਤੇ ਝੁਰੜੀਆਂ ਪੈਣ ਲੱਗ ਗਈਆਂ ਸੀ, ਚਾਲੀ ਸਾਲ ਤੋਂ ਬਾਅਦ ਸੱਠ ਸਾਲ ਵਰਗੇ ਲੱਗਣ ਲੱਗ ਗਏ ਸੀ, ਵਾਲ ਝੜਨ ਲੱਗ ਗਏ ਸੀ, ਵਾਲ ਚਿੱਟੇ ਹੋਣ ਲੱਗ ਗਏ ਸੀ ਉਮਰ ਤੋਂ ਪਹਿਲਾਂ ਹੀ, ਉਹ ਸਾਰੀਆਂ ਚੀਜ਼ਾਂ 'ਚ ਫਾਇਦਾ ਮਿਲੂਗਾ। ਥੋੜ੍ਹੇ ਥੋੜ੍ਹੇ ਚੀਜ਼ਾਂ ਮੈਂ ਦੱਸੀਆਂ ਨੇ, ਹਾਲੇ ਆਪਾਂ ਗਿਆਰਾਂ ਕੀ ਵਜਾਏ ਨੇ, ਬਾਰਾਂ ਕੀ ਵਜਾਏ ਨੇ, ਹਾਲੇ ਅੱਗੇ ਚੱਲਦੇ ਹਾਂ। ਉਸ ਤੋਂ ਬਾਅਦ ਕੀ ਆ? ਉਸ ਤੋਂ ਬਾਅਦ ਆਪਾਂ ਕਰਨਾ ਲੰਚ। ਲੰਚ ਦੇ ਵਿੱਚ ਜੋ ਮਨ ਕਰਦਾ ਖਾਓ, ਜੋ ਮਨ ਕਰਦਾ ਖਾਓ, ਜੋ ਮਨ ਚਾਹੋ ਖਾਓ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਨਸ਼ੇ ਕਰੋ ਜਾਂ ਡੋਡੇ ਖਾਓ, ਰੋਟੀ ਦੇ ਵਿੱਚ ਜੋ ਮਨ ਕਰਦਾ ਉਹ ਖਾਓ। ਚਾਹੇ ਤੁਹਾਡਾ ਮਨ ਪਨੀਰ ਖਾਣ ਨੂੰ ਕਰਦਾ, ਪਾਲਕ ਪਾਲਕ ਪਨੀਰ ਇਹ ਕਦੇ ਨਹੀਂ ਬਣਾਉਣਾ। ਜਦੋਂ ਪਨੀਰ ਅਤੇ ਪਾਲਕ ਆਪਸ 'ਚ ਕੰਬਾਈਨਡ ਹੁੰਦੇ ਆ, ਫਿਰ ਉਹ ਉਹ ਜ਼ਹਿਰ ਬਣ ਜਾਂਦੇ ਆ। ਉਹ ਇੱਕ ਦੁਸ਼ਮਣ ਦਾ ਰੂਪ ਆ, ਆਪੋਜੀਸ਼ਨ ਹੈ ਉਹ। ਬਸ ਇਹ ਮੈਂ ਇੰਨਾ ਕੀ ਸਮਝਾਊਂਗਾ, ਬਾਕੀ ਫੋਨ ਕਰ ਲਿਓ, ਉਹਦੇ ਬਾਰੇ ਡਿਟੇਲਾਂ ਕਰਾਂਗੇ। ਕਿਉਂਕਿ ਬੜੇ ਖੁਸ਼ ਹੋ ਕੇ ਅਸੀਂ ਕਹਿੰਦੇ ਹਾਂ ਪਾਲਕ ਪਨੀਰ ਫਲਾਣਾ ਪਨੀਰ, ਪਾਲਕ ਪਨੀਰ ਖਾਣਾ ਜਿਹੜਾ ਉਹ ਸਾਡੀ ਸਿਹਤ ਲਈ ਫਾਇਦੇਮੰਦ ਨਹੀਂ। ਪਾਲਕ ਨੂੰ ਇਕੱਲਾ ਖਾਓ, ਪਾਲਕ ਦੇ ਵਿੱਚ ਤੁਸੀਂ ਮੱਕੀ ਦੇ ਦਾਣੇ ਜਿਹੜੇ ਆ ਉਹ ਪਾ ਸਕਦੇ ਹੋ, ਜਿਹਨੂੰ ਆਪਾਂ ਬੱਕਲੀਆਂ ਕਹਿੰਦੇ, ਤੁਸੀਂ ਉੱਦਾਂ ਬਣਾ ਕੇ, ਅਤੇ ਜਾਂ ਤੁਸੀਂ ਪਾਲਕ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਤੁਸੀਂ ਟੇਸਟ ਬਣਾਉਣਾ ਬਣਾਓ, ਨਹੀਂ ਤਾਂ ਇਕੱਲਾ ਹੀ ਪਾਲਕ ਦੀ ਸਬਜ਼ੀ ਲੈ ਸਕਦੇ ਹੋ।
ਉਸ ਤੋਂ ਬਾਅਦ ਪਨੀਰ ਹੈ, ਸ਼ਾਹੀ ਪਨੀਰ, ਕੜਾਹੀ ਪਨੀਰ, ਜੋ ਬਣਾਉਣਾ ਬਣਾਓ, ਕੋਈ ਪਰੇਸ਼ਾਨੀ ਨਹੀਂ ਹੈ। ਔਰ ਡਾਈਟ ਦੁਪਹਿਰੇ ਤੁਸੀਂ ਫੁੱਲ ਫਲੈਜ ਲੈ ਸਕਦੇ ਹੋ। ਤੁਹਾਡਾ ਮਨ ਕਰਦਾ ਮੈਂ ਪਰੌਂਠੇ ਖਾਣੇ ਆ, ਪੂਰੇ ਘੀ ਨਾਲ ਚੋਪੜ ਕੇ ਪਰੌਂਠੇ ਖਾਓ, ਕੁਛ ਨਹੀਂ ਹੁੰਦਾ। ਦੁਪਹਿਰ ਦਾ ਜਿਹੜਾ ਲੰਚ ਹੈ, ਉਸ ਤੋਂ ਬਾਅਦ ਇੱਕ ਬਹੁਤ ਵੱਡਾ ਜਿਹੜਾ ਹੈਗਾ ਮੈਸੇਜ ਹੈ ਕੁਦਰਤ ਦਾ ਕਿ ਚਾਹੇ ਤੁਸੀਂ ਮਹਿਲਾ, ਚਾਹੇ ਤੁਸੀਂ ਪੁਰਸ਼, ਕੋਈ ਵੀ ਤੁਹਾਡੀ ਹੈਗੀ ਹੈ ਆਪਣਾ, ਉਹਦੇ ਲਈ ਤੁਸੀਂ ਕੀ ਕਰਨਾ, ਲੰਚ ਕਰਨਾ ਡੱਟ ਕੇ, ਸੈਰ ਨਹੀਂ ਕਰਨੀ ਭੁੱਲ ਕੇ ਵੀ। ਕਈ ਲੋਕੀ ਦੁਪਹਿਰੇ ਲੰਚ ਕਰਕੇ ਗੇੜੇ ਕੱਢਣ ਲੱਗ ਜਾਂਦੇ ਆ। ਮੈਂ ਅਕਸਰ ਦੇਖਿਆ ਬੈਂਕਾਂ ਬੂੰਕਾਂ ਦੇ ਇੰਪਲਾਈ ਸਾਡੇ ਨਾ ਇੱਥੇ ਬਾਲਕੋਨੀ ਦੇ ਵਿੱਚ ਬਾਹਰ, ਉਹ ਲੰਚ ਕਰਕੇ ਨਾ ਬਾਹਰ ਨਾਲ ਗੇੜੇ ਕੱਢੀ ਜਾਣਗੇ, ਨਾਲੇ ਗੱਲਾਂ ਜਾਂ ਫੋਨ ਸੁਣੀ ਜਾਣਗੇ। ਉਹ ਜਿਹੜਾ ਹੈਗਾ ਉਹ ਨੁਕਸਾਨਦੇਹ ਆ ਉਹਦੇ ਵਾਸਤੇ। ਉਹਦੇ ਨਾਲ ਕੀ ਹੁੰਦਾ, ਪਾਚਨ ਕਿਰਿਆ ਖਰਾਬ ਹੁੰਦੀ ਹੈ, ਪੇਟ ਗੈਸ ਬਣਦੀ ਹੈ, ਹਵਾ ਪਾਸ ਹੋਣ ਲੱਗ ਜਾਂਦੀ ਹੈ, ਬੈਠਾ ਬੈਡ ਲੱਗਦਾ ਬੰਦਾ। ਤਾਂ ਉਹ ਜਿਹੜੀ ਚੀਜ਼ ਆ ਉਹ ਤੋਂ ਬਚੋ। ਤਾਂ ਉਦੋਂ ਕੀ ਕਰਨਾ, ਉਦੋਂ ਸਾਡੇ ਆਪਾਂ ਦੇਖਿਆ ਦੋ ਸਾਡੇ ਮਹਾਨ ਜਿਹੜੇ ਸਾਡੇ ਪੋਸ਼ਕ ਹੋਏ ਆ, ਇੱਕ ਭਗਵਾਨ ਸ਼੍ਰੀ ਵਿਸ਼ਨੂੰ ਜੀ ਔਰ ਦੂਸਰੇ ਗੁਰੂ ਗੋਬਿੰਦ ਸਿੰਘ ਜੀ। ਉਹਨਾਂ ਨੇ ਸਾਨੂੰ ਇਹ ਮੈਸੇਜ ਦਿੱਤਾ ਕਿ ਜਦੋਂ ਬਹੁਤ ਜ਼ਿਆਦਾ ਸਟ੍ਰੈਸ ਹੋ ਜਾਏ ਜਾਂ ਬਹੁਤ ਜ਼ਿਆਦਾ ਤੁਸੀਂ ਡਾਈਟ ਲੈ ਲਓ ਤਾਂ ਉਹਨੂੰ ਡਾਈਜੈਸਟਿਵ ਸਿਸਟਮ ਨਾਲ ਪਚਾਉਣਾ ਕਿੱਦਾਂ। ਜਿੱਦਾਂ ਸਾਡੇ ਵਿਸ਼ਨੂੰ ਜੀ ਸਈਆਂ 'ਤੇ ਲੇਟਦੇ ਆ, ਉਹ ਇਸ ਤਰ੍ਹਾਂ ਕਰਕੇ ਇੱਕ ਸਾਈਡ ਤੋਂ ਉਹਨਾਂ ਨੇ ਲੇਟਣਾ ਅਤੇ ਉਸ ਪੋਜੀਸ਼ਨ ਦੇ ਵਿੱਚ ਤੁਹਾਨੂੰ ਪੰਦਰਾਂ ਵੀਹ ਮਿੰਟ ਲੇਟਣਾ ਚਾਹੀਦਾ ਖਾਣਾ ਖਾ ਕੇ ਦੁਪਹਿਰ ਦਾ, ਇਹ ਪ੍ਰਾਵਧਾਨ ਹੈ। ਤਾਂ ਜਾਂ ਜਾਂ ਉਹ ਜਿਹੜੀ ਚੀਜ਼ ਆ, ਜੇ ਤੁਸੀਂ ਲੇਟੋਗੇ ਨਾ, ਉਹ ਵੀ ਖੱਬੀ ਸਾਈਡ, ਰਾਈਟ ਸਾਈਡ ਨਹੀਂ ਲੇਟਣਾ, ਬਸ ਇਹ ਧਿਆਨ ਰਹੇ। ਲੋਕੀ ਕਈ ਵਾਰੀ ਜਿੱਦਾਂ ਦੇਖਦੇ ਆ ਉੱਦਾਂ ਹੀ ਸਿੱਧੇ ਪਏ ਰਹਿੰਦੇ ਆ। ਹੁਣ ਕਈ ਮਜ਼ਦੂਰ ਹੈ, ਲੇਬਰ ਆਪਣੇ ਘਰਾਂ 'ਚ ਕੰਮ ਕਰਦੀ ਹੈ, ਉਹ ਤੁਸੀਂ ਦੇਖੋ ਕਿੰਨੇ ਸਿਆਣੇ ਹੁੰਦੇ ਨੇ, ਦੁਪਹਿਰ ਦਾ ਲੰਚ ਕਰਕੇ ਉਹਨਾਂ ਨੇ ਆਰਾਮ ਨਾਲ ਲੇਟ ਜਾਣਾ, ਇੱਕ ਘੰਟਾ ਉਹ ਲੇਟਦੇ ਆ। ਕਿਉਂ? ਉਹ ਖਾਣੇ ਨੂੰ ਹਜ਼ਮ ਕਰਨ ਦਾ, ਪਚਾਉਣ ਦਾ ਟਾਈਮ ਦਿੰਦੇ ਆ। ਤਾਂ ਉਹਨਾਂ ਦੀ ਫਿਰ ਬਾਡੀ ਕੰਮ ਦੇਖੋ ਕਿੰਨਾ ਕਰਦੇ ਆ, ਐਨਰਜੈਟਿਕ ਰਹਿੰਦੀ ਆ। ਤਾਂ ਆਪਾਂ ਨੂੰ ਵੀ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਇਹ ਜਿਹੜੀਆਂ ਕਿਰਿਆਵਾਂ ਨੇ, ਇਹਦੇ ਨਾਲ ਤੁਹਾਡੀ ਬਾਡੀ ਦਾ ਵਜ਼ਨ ਨਹੀਂ ਵਧੇਗਾ। ਦੂਜੀ ਚੀਜ਼, ਵਜ਼ਨ ਘਟੇਗਾ ਵੀ ਨਹੀਂ, ਅੰਡਰਵੇਟ ਵੀ ਨਹੀਂ ਤੁਸੀਂ ਆਓਗੇ। ਇਹਨੇ ਤੁਹਾਡੇ ਪਾਚਨ ਤੰਤਰ ਨੂੰ ਠੀਕ ਕਰਨਾ, ਲੀਵਰ ਨੂੰ ਠੀਕ ਕਰਨਾ ਔਰ ਤੁਹਾਡੇ ਔਰਗਨਸ ਜਿਹੜੇ ਆ ਉਹ ਪ੍ਰੋਪਰ ਵਰਕ ਕਰਦੇ ਆ। ਤੁਹਾਡੀ ਬਾਡੀ ਤੁਹਾਡੇ ਨਾਲ ਹੈਪੀ ਰਹੂਗੀ, ਉਹ ਉਹ ਤੁਹਾਡੇ ਸਰੀਰ ਨੇ ਤੁਹਾਨੂੰ ਪੂਰਾ ਸਾਥ ਦੇਣਾ, ਨਾ ਪੈਰਾਂ 'ਚੋਂ ਅੱਗ ਨਿਕਲੇ, ਨਾ ਸਿਰ 'ਚੋਂ ਚੱਕਰ ਆਉਣ, ਨਾ ਅੱਖਾਂ ਦੀ ਨਜ਼ਰ ਦੇ ਉੱਤੇ ਕੋਈ ਪ੍ਰੋਬਲਮ, ਨਾ ਕੋਈ ਹੋਰ ਬਾਡੀ ਦੇ ਵਿੱਚ। ਇਸ ਤਰ੍ਹਾਂ ਤੁਸੀਂ ਆਪਣੀ ਡਾਈਟ ਜਿਹੜੀ ਆ ਉਹਨੂੰ ਕੰਪਲੀਟ ਕਰੋ ਔਰ ਉਹਦੇ ਨਾਲ ਤੁਸੀਂ ਦਹੀਂ ਜ਼ਰੂਰ ਲਿਆ ਕਰੋ ਜਦੋਂ ਦੁਪਹਿਰ ਦਾ ਖਾਣਾ ਖਾਂਦੇ ਹੋ। ਦਹੀਂ ਨੂੰ ਲੈਣ ਦਾ ਇੱਕੋ ਹੀ ਤਰੀਕਾ ਕਿ ਦਹੀਂ ਦੇ ਵਿੱਚ ਕੁਛ ਪਾਉਣਾ ਨਹੀਂ, ਨਾ ਚੀਨੀ, ਨਾ ਨਮਕ, ਨਾ ਕੁਛ ਹੋਰ। ਉਹਨੂੰ ਸਵਾਦ ਲਈ ਨਹੀਂ ਪੀਣਾ, ਉਹਦਾ ਸਵਾਦ ਆਪੇ ਹੀ ਆਉਣ ਲੱਗ ਜਾਂਦਾ। ਤੁਸੀਂ ਦਹੀਂ ਲੈਣਾ, ਅੱਧਾ ਗਲਾਸ ਭਰ ਦੇਣਾ, ਅੱਧਾ ਪਾਣੀ ਪਾ ਲੈਣਾ ਉਹਦੇ ਵਿੱਚ, ਉਹਨੂੰ ਚਮਚੇ ਨਾਲ ਘੋਲ ਕੇ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਉਹ ਵਾਲਾ ਪਾਣੀ ਤੁਸੀਂ ਪੀਣਾ, ਹੌਲੀ ਹੌਲੀ ਘੁੱਟਾ ਵਾਟੀ ਕਰਕੇ ਉਹਨੂੰ ਪੀਓ ਅਤੇ ਉਹ ਜਿਹੜਾ ਤੁਹਾਨੂੰ ਆਨੰਦ ਆਏਗਾ ਖਾਣਾ ਖਾਣ ਤੋਂ ਬਾਅਦ ਉਹਨੂੰ ਪੀ ਕੇ। ਜਦੋਂ ਤੁਸੀਂ ਲੇਟੋਗੇ ਖੱਬੇ ਹੱਥ, ਤਾਂ ਤੁਹਾਨੂੰ ਪਤਾ ਲੱਗੂਗਾ ਤੁਹਾਡਾ ਸਰੀਰ। ਹਾਂ, ਇਹ ਇਹ ਨਾ ਹੋਵੇ ਵੀ ਲੇਟ ਤਾਂ ਗਏ, ਉੱਧਰੋਂ ਮੋਬਾਈਲ ਲਾ ਲਿਆ, ਮੋਬਾਈਲ ਦੇ ਉੱਤੇ ਕੋਈ ਵੀਡੀਓ ਲਾ ਲਿਆ, ਹੁਣ ਵੀਡੀਓ ਆਪਣਾ ਟੈਨਸ਼ਨ ਦੇ ਰਿਹਾ ਤੁਹਾਨੂੰ ਜਾਂ ਤੁਹਾਨੂੰ ਕੀ ਕਰ ਰਿਹਾ। ਹਾਂ, ਜੇ ਤੁਸੀਂ ਇੱਦਾਂ ਦਾ ਕੋਈ ਸੁਣਨਾ ਵੀ ਹੈ ਤਾਂ ਵਧੀਆ ਕੋਈ ਧਾਰਮਿਕ ਚੀਜ਼ ਸੁਣੋ ਜਿਹੜੀ ਸਾਨੂੰ ਮਤਲਬ ਉਹਦੇ ਨਾਲ ਜੋੜੇ ਅਤੇ ਸਾਡੀ ਬਾਡੀ ਜਿਹੜੀ ਆ ਉਸ ਤਰ੍ਹਾਂ ਕੰਮ ਕਰੇ। ਇਹ ਲੰਚ ਤੱਕ ਆਪਾਂ ਪਹੁੰਚ ਗਏ। ਹੁਣ ਆਪਣਾ ਸ਼ਾਮ ਦਾ ਟਾਈਮ ਆ ਜਾਂਦਾ, ਜਦੋਂ ਅਸੀਂ ਕਰਦੇ ਹਾਂ ਟੀ ਟਾਈਮ ਹੋ ਗਿਆ ਜੀ। ਇਹ ਦੋ ਟੀ ਟਾਈਮ ਨੇ। ਇੱਕ ਤਾਂ ਸਾਡੇ ਜਿਹੜੇ ਇੰਪਲੋਈਜ਼ ਨੇ ਗੌਰਮੈਂਟ ਦੇ, ਉਹ ਸਾਡੇ ਜਿੰਨੇ ਭੈਣ ਭਰਾ ਨੇ, ਅਸੀਂ ਵੀ ਬੜਾ ਕੁਛ ਭੁਗਤਿਆ ਇਹੋ ਜਿਹਾ। ਜਦੋਂ ਅਸੀਂ ਉਹਨਾਂ ਦੇ ਦਫ਼ਤਰਾਂ 'ਚ ਕੰਮ ਕਰਾਉਣ ਜਾਂਦੇ ਹਾਂ, ਪਹਿਲਾਂ ਤਾਂ ਦਸ ਵਜੇ ਕੁਰਸੀਆਂ 'ਤੇ ਉਹਨਾਂ ਨੇ ਨੌ ਵਜੇ ਜੋ ਵੀ ਟਾਈਮ ਆਉਣਾ, ਆਉਣ ਸਾਰ ਹੀ ਉਹਨਾਂ ਦਾ ਟੀ ਟਾਈਮ ਹੋ ਜਾਂਦਾ ਵੀ ਬਾਊ ਚਾਹ ਪੀਣ ਲੱਗੇ ਹੋਏ ਨੇ। ਅਸੀਂ ਖੜ੍ਹੇ ਰਹਿੰਦੇ ਹਾਂ ਫਾਰਮ ਫੜ ਕੇ ਜਾਂ ਚੈੱਕ ਫੜ ਕੇ ਵੀ ਪੇਮੈਂਟ ਲੈ ਕੇ ਜਾਣੀ ਹੈ, ਕੋਈ ਸਾਨੂੰ ਗਾਲਾਂ ਕੱਢ ਰਿਹਾ ਹੁੰਦਾ ਪੈਸੇ ਲੈ ਕੇ ਨਹੀਂ। ਉਹ ਉਲਟਾ ਉਹ ਚਾਹ ਪੀਣ ਬੈਠ ਜਾਂਦੇ ਆ। ਉਹ ਜਿਹੜੀ ਚਾਹ ਪੀਂਦੇ ਆ ਉਹਦੀ ਜਗ੍ਹਾ ਜੇ ਉਹ ਜੂਸ ਪੀ ਲੈਣ ਜਾਂ ਨਿੰਬੂ ਦਾ ਪਾਣੀ ਪੀ ਲੈਣ, ਜ਼ਿਆਦਾ ਐਨਰਜੀ ਆਊਗੀ, ਉਹਦੇ ਨਾਲ ਫਾਇਦਾ ਹੋਏਗਾ। ਜਾਂ ਅੰਕੁਰਿਤ ਆਪਦਾ ਫਰੂਟ ਘਰੋਂ ਲੈ ਜਾਣ, ਉਹ ਖਾ ਲੈਣ ਉੱਥੇ ਬੈਠ ਕੇ। ਉਹ ਜਿਹੜੀ ਚਾਹ ਹੈ ਨਾ, ਇੱਕ ਤਾਂ ਚਾਹ ਨੁਕਸਾਨ ਕਰਦੀ ਹੈ ਮਿਹਦੇ 'ਚ, ਇੱਕ ਉਹ ਜਿਹੜੇ ਬਾਹਰ ਕਤਾਰ ਖੜ੍ਹੀ ਹੁੰਦੀ ਹੈ ਲੋਕਾਂ ਦੀ, ਉਹ ਕੋਈ ਚੰਗੀਆਂ ਤੁਹਾਡੇ ਲਈ ਦੁਆਵਾਂ ਨਹੀਂ ਦਿੰਦੇ, ਉਹ ਵੀ ਵਿਚਾਰੇ ਬਦ ਦੁਆਵਾਂ ਦਿੰਦੇ ਹੁੰਦੇ ਆ ਵੀ ਹਾਲੇ ਹੁਣ ਤਾਂ ਘਰੋਂ ਸੁੱਤਾ ਉੱਠ ਕੇ ਆਇਆ, ਹੁਣੇ ਚਾਹ ਪੀਣ ਬਹਿ ਗਿਆ। ਅਸੀਂ ਅਸੀਂ ਵੀ ਤਾਂ ਸਵੇਰੇ ਛੇ ਵਜੇ ਦੇ ਖੜ੍ਹੇ ਹਾਂ, ਅਸੀਂ ਤਾਂ ਕੁਝ ਖਾਧਾ ਪੀਤਾ ਨਹੀਂ। ਤਾਂ ਇਹ ਚੀਜ਼ਾਂ ਦਾ ਸਾਈਡ ਇਫੈਕਟ ਬਾਡੀ 'ਤੇ ਆਉਂਦਾ। ਜੇ ਸਾਨੂੰ ਦੁਆਵਾਂ ਲੱਗਦੀਆਂ ਨੇ ਕਿਸੇ ਕੋਈ, ਆਪਾਂ ਕਹਿੰਦੇ ਨਾ ਪੈਰੀਂ ਹੱਥ ਲਾਏ ਬਜ਼ੁਰਗਾਂ ਦੇ, ਉਹਨਾਂ ਨੇ ਸਾਨੂੰ ਦੁਆ ਦਿੱਤੀ ਹੈ ਨਾ, ਉਹਨਾਂ ਨੇ ਦੁਆ ਦਿੱਤੀ, ਅਸੀਂ ਖੁਸ਼ ਹੁੰਦੇ ਹਾਂ। ਉਹ ਕਹਿੰਦਾ ਵੀ ਜੀਓ ਦੁੱਧੋਂ ਦੁੱਧੋਂ ਨਹਾਓ ਪੁੱਤੋਂ ਫਲੋ, ਹੈ ਨਾ, ਉਹ ਦਿੰਦੇ ਨੇ ਦੁਆਵਾਂ ਤਾਂ ਅਸੀਂ ਖੁਸ਼ ਹੁੰਦੇ ਹਾਂ। ਤਾਂ ਜੇ ਜੇ ਸਾਨੂੰ ਕੋਈ ਬਦਦੁਆ ਦੇ ਰਿਹਾ, ਉਹ ਵੀ ਤਾਂ ਕਿਤੇ ਨਾ ਕਿਤੇ ਲੱਗਦੀ ਹੈ ਨਾ, ਕਾਊਂਟ ਹੁੰਦੀ ਹੈ, ਉਹਦਾ ਵੀ ਧਿਆਨ ਰੱਖ। ਇਹ ਮੈਂ ਇੱਕ ਅਧਿਆਤਮਕ ਗੱਲ ਕੀਤੀ ਹੈ। ਵੈਸੇ ਚਾਹ ਦਾ ਸਾਈਡ ਇਫੈਕਟ ਆ ਜਿਹੜਾ ਆਪਾਂ ਟੀ ਟਾਈਮ ਬਣਾਏ ਹੋਏ ਨੇ, ਇੱਕ ਚਾਰ ਵਜੇ। ਹੁਣ ਜਿਹੜੀਆਂ ਮੇਰੀਆਂ ਮਾਤਾ ਭੈਣਾਂ ਨੇ ਜਾਂ ਭਰਾ ਨੇ ਕਈ, ਉਹ ਚਾਰ ਕੁ ਵਜੇ ਚਾਹ ਪੀਣ ਦੀ ਆਦਤ ਪਾਈ ਹੋਈ ਆ, ਸਾਨੂੰ ਪਿੰਡਾਂ 'ਚੋਂ ਪਈ ਹੋਈ ਆ, ਪਿੰਡਾਂ 'ਚੋਂ ਚੱਲਦੇ ਆ ਰਹੇ ਹਾਂ ਆਪਾਂ ਸਾਰੇ। ਤਾਂ ਉਹ ਪਿੰਡਾਂ ਦੇ ਵਿੱਚ ਕੀ ਹੁੰਦਾ ਸੀ, ਗਲਾਸ ਸਟੀਲ ਦਾ ਭਰ ਕੇ ਚਾਹ ਪੀਂਦੇ ਹੁੰਦੇ ਸੀ, ਬਾਟੀ 'ਚ ਪਾ ਕੇ ਫੂਕਾ ਮਾਰ ਮਾਰ ਕੇ। ਅਤੇ ਹੁਣ ਉਹ ਸ਼ਹਿਰਾਂ 'ਚ ਆ ਗਏ, ਹੁਣ ਸ਼ਹਿਰਾਂ ਦੇ ਵਿੱਚ ਕੱਪ ਆ ਗਏ ਚੀਨੀ ਦੇ, ਮਿੱਟੀ ਦੇ। ਤਾਂ ਉਹ ਜਿਹੜੇ ਕੱਪ ਬੋਨ ਚਾਈਨਾ ਦੇ ਨੇ, ਉਹ ਬੋਨ ਉਹ ਹੱਡੀਆਂ ਤੋਂ ਹੀ ਬਣਦੇ ਆ। ਤੁਸੀਂ ਲੱਖ ਕਹੀ ਜਾਓ ਜੀ ਮੈਂ ਗਊ ਦਾ ਭਗਤ ਹਾਂ, ਮੈਂ ਫਲਾਣੇ ਦਾ ਭਗਤ ਹਾਂ, ਉਹ ਕਿਹੜੇ ਜਾਨਵਰ ਦੀ ਹੱਡੀ ਹੈ ਤੁਹਾਨੂੰ ਪਤਾ ਹੀ ਨਹੀਂ। ਉਹ ਬੋਨ ਚਾਈਨਾ ਦਾ ਜਿਹੜਾ ਕੱਪ ਹੈ ਓਰੀਜਨਲ ਹੱਡੀਆਂ ਤੋਂ ਬਣਦਾ। ਇਹ ਗੱਲ ਨੋਟ ਕਰ ਲਓ। ਇਸ ਤੇ ਕਰਕੇ ਅਸੀਂ ਕਹਿੰਦੇ ਹੁੰਦੇ ਹਾਂ ਵੀ ਮਿੱਟੀ ਦੇ ਬਰਤਨ 'ਚ ਚਾਹ ਪੀ ਲਿਆ ਕਰੋ। ਇਹ ਇਹ ਬੋਨ ਚਾਈਨਾ ਦੇ ਜਿਹੜੇ ਸੈੱਟ ਨੇ, ਭਾਂਡਿਆਂ ਦੇ ਸੈੱਟ ਨੇ, ਇਹ ਬੜਾ ਬੈਡ ਕੰਮ ਹੋ ਗਿਆ। ਪਰ ਕੀ ਕੀ ਕਰ ਸਕਦੇ ਆ, ਤੁਹਾਡੀ ਆਪਣੀ ਜ਼ਿੰਦਗੀ ਆ, ਉਹ ਤੁਸੀਂ ਕਰਨਾ। ਪਰ ਇੱਕ ਚੀਜ਼ ਧਿਆਨ ਰੱਖੋ, ਜਿਹੜੀ ਚਾਰ ਵਜੇ ਦੀ ਚਾਹ ਹੈ ਉਹਨੂੰ ਜੇ ਕਨਵਰਟ ਕਰ ਸਕਦੇ ਹੋ, ਉਹਨੂੰ ਕਿਸੇ ਤਰੀਕੇ ਕਨਵਰਟ ਕਰੋ। ਕਿਸ ਚੀਜ਼ ਦੇ ਵਿੱਚ ਕਨਵਰਟ ਕਰਨਾ ਉਹ ਮੈਂ ਤੁਹਾਨੂੰ ਦੱਸਦਾ। ਉਹਨੂੰ ਤੁਸੀਂ ਕੋਈ ਵੀ ਕਿਸੇ ਕੋਈ ਵੀ ਜਿਹੜਾ ਫਰੂਟ ਹੈ ਉਹਦਾ ਤੁਸੀਂ ਜੂਸ ਜਾਂ ਸਮੂਦੀ ਬਣਾ ਕੇ ਲੈ ਸਕਦੇ ਹੋ, ਸੱਤੂ ਲੈ ਸਕਦੇ ਹੋ, ਹੋਰ ਬਹੁਤ ਸਾਰੀਆਂ ਚੀਜ਼ਾਂ ਉਸ ਟਾਈਮ ਕੰਮ ਕਰਦੀਆਂ ਨੇ। ਉਹ ਜਿਹੜੀਆਂ ਚੀਜ਼ਾਂ ਲਓਗੇ ਨਾ ਉਹਦਾ ਫਾਇਦਾ ਹੋਊਗਾ। ਪਰ ਜਿਹੜੀ ਚਾਹ ਹੈ ਨਾ ਉਹਨੂੰ ਹੌਲੀ ਹੌਲੀ ਘਟਾਓ। ਅੱਛਾ, ਫਿਰ ਕਈ ਮੇਰੇ ਭਰਾ ਨੇ ਅੱਜ ਕੱਲ੍ਹ ਤਾਂ ਸਾਡੀਆਂ ਭੈਣਾਂ ਵੀ ਉਹ 'ਚ ਸ਼ਾਮਲ ਨੇ। ਚਾਰ ਕੁ ਵਜੇ ਤੋਂ ਬਾਅਦ ਉਹ ਸੱਤ ਵਜੇ ਉਹਨਾਂ ਨੇ ਆਪਣਾ ਦੂਜਾ ਟਾਈਮ ਕਰ ਲਿਆ ਹੋਇਆ ਸਾਰਿਆਂ ਨੇ, ਉਹ ਵੀ ਕੰਮ ਕਰਨਾ ਵੀ ਪੈਗ ਲਾਉਣਾ ਜਾਂ ਦਾਰੂ ਪੀਣੀ, ਜਿਹੜਾ ਕਿ ਹੋਰ ਵੀ ਜ਼ਿਆਦਾ ਬੈਡ ਆ। ਇਹ ਤੁਸੀਂ ਇੱਕ ਗੱਲ ਸਮਝ ਲਓ ਵੀ ਆਪਾਂ ਨੂੰ ਡਸਟਬਿਨ ਤਾਂ ਪਤਾ ਲੱਗ ਗਏ ਵੀ ਕਿਹੜੇ ਡਸਟਬਿਨ 'ਚ, ਕਿਹੜੇ ਰੰਗ ਦੇ ਡਸਟਬਿਨ 'ਚ ਗਿੱਲਾ ਕੂੜਾ ਪਾਉਣਾ, ਕਿਹੜੇ ਰੰਗ ਦੇ ਡਸਟਬਿਨ 'ਚ ਸੁੱਕਾ ਕੂੜਾ ਪਾਉਣਾ, ਕਿਹੜੇ ਰੰਗ ਦੇ ਡਸਟਬਿਨ 'ਚ ਕਿਹੜਾ ਕੂੜਾ ਪਾਉਣਾ, ਇਹ ਤਾਂ ਸਾਨੂੰ ਲੱਗ ਗਿਆ ਪਤਾ। ਪਰ ਸਾਨੂੰ ਇਹ ਨਾ ਪਤਾ ਲੱਗਿਆ ਵੀ ਆਹ ਜਿਹੜਾ ਰੱਬ ਨੇ ਸਾਨੂੰ ਦਿੱਤਾ ਹੈ, ਇਹਦੇ ਵਿੱਚ ਡਸਟਬਿਨ ਦੀ ਤਰ੍ਹਾਂ ਕੁਛ ਵੀ ਅਸੀਂ ਪਾਈ ਜਾਂਦੇ ਹਾਂ। ਤੁਸੀਂ ਇਹ ਤਾਂ ਦੇਖੋ ਨਾ ਵੀ ਇਹ ਸਾਡਾ ਸਰੀਰ ਬਣਿਆ ਦੁੱਧ ਘਿਓ ਵਾਸਤੇ, ਡਾਈਟ ਲੈਣ ਵਾਸਤੇ, ਗੁੱਡ ਫੂਡ ਲੈਣ ਵਾਸਤੇ। ਤੁਸੀਂ ਉਹਦੇ ਵਿੱਚ ਸ਼ਰਾਬਾਂ, ਕਬਾਬਾਂ ਦੀਆਂ ਚੀਜ਼ਾਂ, ਤੜਕੇ ਲਾ ਲਾ ਕੇ ਅਲੱਗ-ਅਲੱਗ ਚੀਜ਼ਾਂ, ਪਤਾ ਨਹੀਂ ਕੀ ਕੀ ਪਾ ਦਿੱਤਾ, ਅਤੇ ਉਹ ਅੰਦਰ ਜਿਹੜੇ ਔਰਗਨਸ ਨੇ ਉਹ ਕੁਛ ਨਹੀਂ ਕਰ ਸਕਦੇ। ਇਸ ਕਰਕੇ ਥੋੜ੍ਹਾ ਜਿਹਾ ਆਪਣੀ ਡਾਈਟ ਦਾ ਖਿਆਲ ਰੱਖੋ। ਜਿਹੜੀ ਈਵਨਿੰਗ ਦੀ ਚਾਹ ਹੈ, ਮੈਂ ਮਨ੍ਹਾ ਨਹੀਂ ਕਰਦਾ, ਚਾਹ ਲਓ ਜੇ ਲੈਂਦੇ ਹੋ, ਪਰ ਥੋੜ੍ਹਾ ਜਿਹਾ ਸਟਾਈਲ ਚੇਂਜ ਕਰਨ ਦੀ ਕੋਸ਼ਿਸ਼ ਕਰੋ ਵੀ ਇੱਕ ਦੋ ਦਿਨ ਲੈ ਲਈ, ਇੱਕ ਦੋ ਦਿਨ ਨਾ ਲੈ ਲਈ, ਇਸ ਤਰ੍ਹਾਂ ਕਰਕੇ ਵੀ ਲੈ ਸਕਦੇ ਹੋ। ਉਹਦੀ ਜਗ੍ਹਾ ਹੋ ਹੋਰ ਚੀਜ਼ਾਂ ਅਗਰ ਤੁਸੀਂ ਸੈੱਟ ਕਰੋਗੇ, ਹੋ ਜਾਣਗੀਆਂ ਹੌਲੀ ਹੌਲੀ। ਇਹ ਕਰੋ, ਤੁਹਾਡੀ ਆਪਣੀ ਜ਼ਿੰਦਗੀ ਆ। ਸਿਰ ਦਰਦ ਹੁੰਦਾ ਜੀ, ਕਈ ਭੈਣਾਂ ਕਹਿੰਦੀਆਂ ਨੇ ਉਹ ਗੋਇਲ ਸਾਹਿਬ ਜੇ ਚਾਹ ਨਹੀਂ ਨਾ ਪੀਂਦੇ ਸ਼ਾਮ ਨੂੰ ਚਾਰ ਵਜੇ ਸਿਰ ਦੁਖਣ ਲੱਗ ਜਾਂਦਾ। ਬਿਲਕੁਲ ਠੀਕ ਹੈ, ਕਿਉਂਕਿ ਅਸੀਂ ਉਹਨੂੰ ਆਦਤ ਪਾ ਲਈ ਆਪਣੀ ਬਾਡੀ ਨੂੰ ਹਮੇਸ਼ਾ ਵੀ ਸਿਰ ਦੁਖੂਗੇ। ਤੁਸੀਂ ਉਸ ਟਾਈਮ ਖਸਖਸ ਵਾਲਾ ਦੁੱਧ ਪੀ ਲਓ, ਆਨੰਦ ਆ ਜਾਊਗਾ। ਖਸਖਸ ਵਾਲੇ ਦੁੱਧ ਨੇ ਨਰਵ ਸਿਸਟਮ ਨੂੰ ਤਾਕਤ ਦੇ ਦੇਣੀ ਹੈ, ਬ੍ਰੇਨ ਨੂੰ ਤਾਕਤ ਦੇ ਦੇਣੀ ਹੈ, ਮਜਾਲ ਹੈ ਕੋਈ ਪ੍ਰੋਬਲਮ ਆ ਜੇ। ਗੂੰਦ ਮੰਗਾ ਕੇ ਰੱਖੋ ਘਰੇ, ਗੂੰਦ ਖਾਇਆ ਕਰੋ। ਪਹਿਲਾਂ ਆਪਾਂ ਪੰਜੀਰੀ ਬਣਾਉਂਦੇ ਸੀ, ਉਹ 'ਚ ਗੂੰਦ ਪੈਂਦੀ ਸੀ, ਉਹਦੇ ਵਿੱਚ ਮਖਾਣੇ ਪੈਂਦੇ ਸੀ, ਬਦਾਮ ਪੈਂਦੇ ਸੀ, ਉਹਦੇ ਵਿੱਚ ਸਫੈਦ ਮੁਸਲੀ ਪੈਂਦੀ ਸੀ, ਕਾਲੀ ਮੁਸਲੀ ਪੈਂਦੀ ਸੀ, ਸਾਲਬ ਪੰਜਾ ਪੈਂਦਾ ਸੀ, ਸਾਲਬ ਮਿਸ਼ਰੀ ਪੈਂਦੀ ਸੀ, ਕੀ ਕੀ ਨਹੀਂ ਪੈਂਦਾ ਸੀ। ਆਪਾਂ ਉਹ ਪੰਜੀਰੀਆਂ ਖਾ ਖਾ ਕੇ ਪਲੇ ਹੋਏ ਹਾਂ ਸਾਰੇ ਜਾਣੇ। ਤਾਂ ਅੱਜ ਇਹਨਾਂ ਉਮਰਾਂ ਦੇ ਵਿੱਚ ਵੀ ਉਹ ਚੀਜ਼ ਹੈਗੀ ਹੈ ਕਿ ਥਕਾਵਟ ਨਹੀਂ ਹੁੰਦੀ ਔਰ ਸਿਹਤ ਵੀ ਠੀਕ ਰਹਿੰਦੀ ਆ। ਅੱਜ ਕੱਲ੍ਹ ਜਿਵੇਂ sugar ਹੈ, ਜੋੜਾਂ ਦਾ ਦਰਦ ਹੈ, ਆਮ ਛੋਟੇ ਛੋਟੇ ਬੱਚਿਆਂ ਨੂੰ ਵੀ ਹੋ ਰਹੀ ਹੈ। ਇਹ ਚੀਜ਼ਾਂ ਤੋਂ ਬਚਣ ਵਾਸਤੇ ਸਾਨੂੰ ਆਪਣੀ ਡਾਈਟ ਠੀਕ ਕਰਨੀ ਪਊਗੀ। ਇਹ ਹੋ ਗਈ ਸ਼ਾਮ ਦੀ ਚਾਹ, tea time for four P M, ਇਹਨੂੰ ਬਚਾ ਲਓ। ਇਹ ਟਾਈਮ ਨੂੰ ਜੇ ਤੁਸੀਂ ਕੱਢ ਗਏ ਨਾ ਤਾਂ ਤੁਸੀਂ ਬਹੁਤ ਕੁਛ ਕਮਾ ਜਾਓਗੇ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਉਹ ਚਾਹ ਜਿਹੜੀ ਹੈ ਰੋਜ਼ ਦੀ ਰੋਜ਼ ਤੁਹਾਨੂੰ ਦੋ ਤਿੰਨ ਮਿੰਟ ਤੁਹਾਡੀ ਉਮਰ ਘਟਾ ਰਹੀ ਹੈ, ਰੋਜ਼ ਦੀ ਰੋਜ਼। ਔਰ ਇਹਨੂੰ ਜਿੰਨੀ ਛੇਤੀ ਹੋ ਸਕੇ ਇਹਨੂੰ ਤੁਸੀਂ ਕਵਰ ਕਰੋ ਔਰ ਇਹਨੂੰ ਬੰਦ ਕਰੋ। ਦੂਸਰੀ, ਹੁਣ ਉਸ ਤੋਂ ਬਾਅਦ ਚਾਰ ਵਜੇ ਤੋਂ ਬਾਅਦ ਜਿਹੜੇ ਮੈਂ ਗੱਲ ਕੀਤੀ ਹੈ, ਕੁਛ ਤਾਂ ਭੈਣ ਭਰਾ ਸਾਡੇ ਦਾਰੂ ਵਾਲੇ ਪਾਸੇ ਚਲੇ ਜਾਂਦੇ ਆ। ਹੁਣ ਮੈਂ ਉਹਨਾਂ ਨੂੰ ਕਿਵੇਂ ਰੋਕਾਂ? ਨਹੀਂ ਰੋਕ ਸਕਦੇ, ਕਿਉਂਕਿ ਉਹ ਪੁੱਠੀ ਆਦਤ ਹੈ। ਪੁੱਠੀ ਆਦਤ ਛੁਡਾਉਣੀ ਬਹੁਤ ਔਖੀ ਹੈ, ਸਿੱਧੀ ਆਦਤ ਬਾਰੇ ਆਪਾਂ ਬੋਲ ਸਕਦੇ ਹਾਂ। ਤਾਂ ਇਸ ਕਰਕੇ ਜਿਹੜੇ ਲੋਕੀ ਸ਼ਰਾਬ ਪੀਂਦੇ ਆ, ਬੀਅਰ ਪੀਂਦੇ ਆ, ਵਿਸਕੀ ਪੀਂਦੇ ਆ, ਕੋਈ ਵੀ ਇੱਦਾਂ ਦਾ ਨਸ਼ਾ ਕਰਦੇ ਆ, ਉਹਨਾਂ ਵਾਸਤੇ ਇੱਕ ਬਹੁਤ ਇੰਪੋਰਟੈਂਟ ਮੈਂ ਚੀਜ਼ ਦੱਸਣ ਜਾ ਰਿਹਾ। ਆਂਵਲੇ ਦਾ ਚੂਰਨ ਲੈਣਾ, ਰਾਤ ਨੂੰ ਇੱਕ ਗਲਾਸ ਪਾਣੀ 'ਚ ਭਿਓ ਕੇ ਰੱਖ ਦੇਣਾ, ਸਵੇਰੇ ਉੱਠ ਕੇ ਜ਼ਰੂਰ ਪੀਣਾ, ਤਾਂ ਕਿ ਜਿੰਨੇ ਬਾਡੀ ਦੇ ਵਿੱਚ ਬੈਡ ਇਫੈਕਟ ਆਏ ਆ ਉਹ ਤੁਹਾਡੇ ਕੰਟਰੋਲ ਹੋ ਜਾਣ। ਹੌਲੀ ਹੌਲੀ ਸਰੀਰ ਦੇ ਵਿੱਚ ਆਂਵਲੇ ਨੇ ਇੰਨੀ ਜਾਨ ਭਰ ਦੇਣੀ ਆ ਨਾ, ਤੁਹਾਨੂੰ ਸ਼ਰਾਬ ਤੋਂ ਊਈਂ ਨਫ਼ਰਤ ਹੋ ਜਾਊਗੀ ਵੀ ਮੈਂ ਨਹੀਂ ਪੀਣੀ। ਅਤੇ ਦੂਜੀ ਚੀਜ਼ ਉਹਦੇ ਵਾਸਤੇ ਇੱਕ ਕਾਲਾ ਗੂੰਦ ਆਉਂਦਾ, ਤੁਹਾਨੂੰ ਸ਼ਾਇਦ ਪਤਾ ਹੋਵੇ, ਕਾਲਾ ਗੂੰਦ ਬੈਦਬਾਨ ਦਾ। ਉਹ ਕਾਲਾ ਗੂੰਦ ਦਾ ਕੈਪਸੂਲ ਇੱਕ ਡੇਲੀ ਅਗਰ ਤੁਸੀਂ ਖਾਓਗੇ, ਤੁਸੀਂ ਦੇਖੋਗੇ ਕਮਾਲ ਦੇ ਰਿਜ਼ਲਟ ਆ ਰਹੇ ਨੇ, ਕੋਈ ਪ੍ਰੋਬਲਮ ਹੀ ਨਹੀਂ ਨਾ ਗੋਡਿਆਂ 'ਚ। ਉਹਨੂੰ ਅਸੀਂ ਗੋਡਿਆਂ ਦੀ ਗਰੀਸ ਕਹਿੰਦੇ ਹਾਂ, ਤਾਂ ਉਹ ਗੋਡਿਆਂ ਦੀ ਗਰੀਸ ਨਹੀਂ ਇਕੱਲੀ, ਉਹ ਪੂਰੇ ਸਰੀਰ ਦੀ ਗਰੀਸ ਹੈ। ਉਹਨੂੰ ਕਿਤੇ ਇਕੱਲਾ ਇਹ ਪਤਾ ਵੀ ਮੈਂ ਗੋਡਿਆਂ ਦੀ ਜਾ ਕੇ ਕੰਮ ਕਰਨਾ, ਉਹ ਪੂਰੇ ਬਾਡੀ ਦੇ ਜੁਆਇੰਟਸ 'ਤੇ ਕੰਮ ਕਰਨਾ ਉਹਨੇ, ਤੁਹਾਡੇ ਪੂਰੀ ਬਾਡੀ ਦੇ ਮਸਲਜ਼ ਨੂੰ ਰਿਲੈਕਸ ਕਰ ਦੇਣਾ, ਜੁਆਇੰਟ ਨੂੰ ਰਿਲੈਕਸ ਕਰ ਦੇਣਾ। ਤਾਂ ਉਹ ਇੱਕ ਕੈਪਸੂਲ ਡੇਲੀ ਆਪਾਂ ਖਾਣ ਦੀ ਆਦਤ ਪਾਓ। ਜੇ ਤੁਸੀਂ ਸਵੇਰੇ ਉਹਨੂੰ ਨਾਸ਼ਤੇ ਤੋਂ ਬਾਅਦ ਇੱਕ ਡੇਢ ਘੰਟੇ ਬਾਅਦ ਜਿਹੜੀ ਅੰਕੁਰਿਤ ਦਾਲ ਦੂਲ ਦੱਸੀ ਆ, ਉਹਦੇ ਵਿੱਚ ਵਿੱਚ ਜੇ ਤੁਸੀਂ ਉਹ ਵੀ ਲੈ ਲਓਗੇ, ਉਹ ਵੀ ਇੱਕ ਨੈਚੁਰਲ ਚੀਜ਼ ਆ ਜਿਹੜੀ ਪੇੜਾਂ ਨੂੰ ਲੱਗਦੀ ਆ, ਉਸ ਤੋਂ ਬਣਿਆ ਹੋਇਆ, ਉਹ ਤੁਸੀਂ ਬਹੁਤ ਅੱਛੇ ਤਰੀਕੇ ਨਾਲ ਖਾ ਸਕਦੇ ਹੋ। ਹੁਣ ਆਏਗੀ ਗੱਲ ਡਿਨਰ ਦੀ। ਅੱਛਾ, ਡਿਨਰ 'ਚ ਅਸੀਂ ਬਹੁਤ ਧੱਕਾ ਕਰਦੇ ਹਾਂ। ਜਿਨ੍ਹਾਂ ਲੋਕਾਂ ਨੇ ਤਾਂ ਸ਼ਰਾਬ ਪੀ ਲਈ, ਉਹਨੂੰ ਤਾਂ ਹੀ ਨਹੀਂ ਪਤਾ ਡਿਨਰ ਕਿਹੋ ਜਿਹਾ ਕਰ ਲਿਆ ਮੈਂ, ਉਹਨਾਂ ਨੂੰ ਸਬਜ਼ੀ ਵੀ ਨਹੀਂ ਪਤਾ ਹੁੰਦੀ ਰਾਤ ਕਿਹੜੀ ਖਾਈ ਹੈ, ਸਵੇਰੇ ਦੱਸ ਨਹੀਂ ਪਾਉਂਦੇ ਉਹ। ਅਤੇ ਜਿਹੜੇ ਲੋਕੀ ਵੈਸੇ ਥੱਕੇ ਹਾਰੇ ਜਾਂਦੇ ਆ ਘਰੋਂ, ਕੰਮਕਾਰ ਤੋਂ ਘਰੇ, ਉਹਨਾਂ ਨੂੰ ਜਾਂਦੇ ਕਈ ਵਾਰੀ ਘਰ ਵਾਲੀਆਂ ਕੀ ਕਰਦੀਆਂ, ਪਹਿਲਾਂ ਪਾਣੀ ਪਿਲਾਉਂਦੀਆਂ, ਨਾਲ ਹੀ ਪਲੇਟ ਮੂਹਰੇ ਰੱਖ ਦਿੰਦੀਆਂ, ਖਾਣਾ ਖਾ ਲਓ ਜੀ ਫਟਾਫਟ, ਫਿਰ ਚਿੰਟੂ ਨੇ ਸੌਣਾ। ਅਤੇ ਉਹ ਵਿਚਾਰੇ ਚਿੰਟੂ ਦੇ ਚੱਕਰ 'ਚੋਂ ਫਟਾਫਟ ਖਾਣਾ, ਭੁੱਖ ਵੀ ਨਹੀਂ ਹੁੰਦੀ, ਬਿਨਾਂ ਭੁੱਖ ਤੋਂ। ਇਸ ਕਰਕੇ ਰਾਤ ਦਾ ਜਿਹੜਾ ਖਾਣਾ ਉਹ ਬਹੁਤ ਥੋੜ੍ਹਾ। ਵੈਸੇ ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਰਾਤ ਨੂੰ ਸ਼ਾਹੀ ਖਾਣਾ ਖਾਓ, ਰਾਜੇ ਮਹਾਰਾਜਿਆਂ ਵਾਲਾ। ਉਹ ਕੀ ਹੈ? ਖਿਚੜੀ। ਕਿਆ ਬਾਤ ਹੈ ਜੀ, ਖਿਚੜੀ ਖਾਓ ਨਿੰਬੂ ਦੇ ਅਚਾਰ ਨਾਲ, ਟੇਸਟੀ ਬਣੂਗੀ, ਖਾ ਕੇ ਤੁਹਾਨੂੰ ਆਨੰਦ ਆਊਗਾ, ਨੀਂਦ ਐਸੀ ਆਊਗੀ ਤੁਸੀਂ ਕਹੋਗੇ ਕਮਾਲ ਹੋ ਗਿਆ, ਹੈ ਨਾ। ਜੇ ਹੁਣ ਤੁਸੀਂ ਆਪਦੀ ਬਾਡੀ ਦੀ ਗੱਲ ਕਰੋ, ਤੁਹਾਨੂੰ ਅਸੀਂ ਕਹੀਏ ਵੀ ਤੁਹਾਡੀ ਬਾਡੀ ਜਿਹੜੀ ਆ ਉਹ ਵਜ਼ਨ ਚੱਕ ਸਕਦੀ ਹੈ ਪੰਜਾਹ ਕਿੱਲੋ, ਅਸੀਂ ਪੰਜਾਹ ਦੀ ਜਗ੍ਹਾ ਤੁਹਾਡੇ ਉੱਤੇ ਅੱਸੀ ਕਿੱਲੋ ਰੱਖ ਦਈਏ ਤਾਂ ਤੁਸੀਂ ਸੁੱਟੋਗੇ ਨਾ ਥੱਲੇ, ਪੰਜਾਹ ਵੀ ਸੁੱਟੋਗੇ। ਤਾਂ ਇਸ ਕਰਕੇ ਸਾਡੀਆਂ ਅੰਤੜੀਆਂ ਜਿਹੜੀਆਂ ਉਹਨਾਂ ਨੂੰ ਰੈਸਟ ਵੀ ਤਾਂ ਚਾਹੀਦਾ, ਘਰ ਵਕਤ ਚੱਕੀ ਚੱਲਦੀ ਰੱਖਣੀ ਆ। ਤਾਂ ਰਾਤ ਦਾ ਜਿਹੜਾ ਖਾਣਾ ਸਾਡਾ ਉਹ ਖਿਚੜੀ ਹੋ ਜੇ, ਦਲੀਆ ਹੋ ਜੇ, ਜਾਂ ਸਾਡੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਬਹੁਤ ਵਧੀਆ ਬਣਦੀ ਆ, ਉਹ ਹੈ ਕੋਧਰੇ ਦੀ ਜਿਹੜੀ ਉਹ ਬਣਦੀ ਹੈ, ਕੋਧਰੇ ਦਾ ਦਲੀਆ ਬਣਦਾ, ਖੀਰ ਬਣਦੀ ਆ। ਤੁਸੀਂ ਇੱਕ ਵਾਰ ਖਾ ਕੇ ਦੇਖੋ, ਕੋਧਰੇ ਦੀ ਜਿਹੜੀ ਉਹ ਉਹ ਹੈ ਨਾ, ਜਿੱਦਾਂ ਬਾਜਰਾ ਹੁੰਦਾ ਉਸ ਤਰ੍ਹਾਂ ਦੀ ਇਹਦੀ ਉਹ ਉਹ ਹੁੰਦੇ ਆ ਸੀਡ, ਉਹਦੇ ਤੋਂ ਜਦੋਂ ਤੁਸੀਂ ਬਣਾਓਗੇ, ਖੀਰ ਬਣਾ ਲਓ, ਉਹਦੇ ਤੋਂ ਹੀ ਦਲੀਆ ਬਣਾ ਲਓ, ਉਹਦੇ ਤੋਂ ਹੀ ਤੁਸੀਂ ਕੋਈ ਵੀ ਚੀਜ਼ ਬਣਾ ਸਕਦੇ ਹੋ। ਉਹ ਜੇ ਤੁਸੀਂ ਬਣਾਓਗੇ ਨਾ, ਕਿਆ ਕਮਾਲ ਦਾ ਉਹਦਾ ਟੇਸਟ, ਮੈਗੀ ਦੀ ਤਰ੍ਹਾਂ। ਉਹਨੂੰ ਟਮਾਟਰ ਪਾ ਲਓ ਉਹਦੇ ਵਿੱਚ, ਤੁਸੀਂ ਉਹਦੇ ਵਿੱਚ ਕੋਈ ਵੀ ਇੱਦਾਂ ਦਾ ਵੈਜੀਟੇਬਲ ਜਿਹੜਾ ਤੁਹਾਨੂੰ ਅੱਛਾ ਲੱਗਦਾ, ਗਾਜਰ ਹੈ, ਟਮਾਟਰ ਹੈ, ਮੂਲੀ ਹੈ, ਕੁਛ ਵੀ ਪਾ ਸਕਦੇ ਹੋ, ਪੱਤੇ ਕੱਟ ਕੇ ਮੂਲੀ ਦੇ ਪਾ ਸਕਦੇ ਹੋ, ਪਿਆਜ਼ ਦੀਆਂ ਭੂੰਕਾਂ ਕੱਟ ਕੱਟ ਕੇ ਪਾ ਸਕਦੇ ਹੋ। ਤੁਹਾਨੂੰ ਕਿੰਨਾ ਆਨੰਦ ਆਉਣ ਵਾਲਾ ਉਹਦੇ ਵਿੱਚ, ਤੁਸੀਂ ਦੇਖੋਗੇ ਕਿੰਨੀ ਲਾਈਟ ਤੁਹਾਡੀ ਬਾਡੀ ਰਹੇਗੀ, ਵਜ਼ਨ ਨਹੀਂ ਵਧੇਗਾ, ਔਰ ਜੇ ਵਜ਼ਨ ਘੱਟ ਆ ਉਹ ਵੀ ਨੋਰਮਲ ਆਏਗਾ।
ਤਾਂ ਇਹ ਆਪਾਂ ਜਿਹੜਾ ਸਵੇਰੇ ਉੱਠ ਕੇ ਰਾਤ ਨੂੰ ਸੌਣ ਤੱਕ ਦਾ ਕੰਮ ਆ, ਇਹੀ ਕਰਨਾ। ਇਹਦੇ ਨਾਲ ਕੀ ਆ ਕਿ ਰਾਤ ਨੂੰ ਮੈਂ ਰੋਟੀ ਦੀ ਤਾਂ ਮੈਂ ਗੱਲ ਨਹੀਂ ਕਰ ਸਕਦਾ, ਖਾਣੀ ਵੀ ਨਹੀਂ ਚਾਹੀਦੀ, ਖਾਧੇ ਬਹੁਤ। ਰਾਤ ਨੂੰ ਤੁਸੀਂ ਖਿਚੜੀ ਲਓ, ਦਲੀਆ ਲਓ ਜਾਂ ਕੋਧਰੇ ਦਾ ਆਟਾ ਲੈ ਲਓ, ਉਹਦੀ ਚਪਾਤੀ ਲੈ ਸਕਦੇ ਹੋ ਇੱਕ ਇੱਕ ਚਪਾਤੀ, ਜਾਂ ਤੁਸੀਂ ਉਹਦਾ ਦਲੀਆ ਖਿਚੜੀ ਬਣਾ ਸਕਦੇ ਹੋ ਕੋਧਰੇ ਦੇ ਸੀਡਸ ਤੋਂ, ਤਾਂ ਤੁਸੀਂ ਦੇਖੋਗੇ ਕਮਾਲ ਦੇ ਰਿਜ਼ਲਟ ਨੇ। ਹੁਣ ਕਈ ਕਹਿਣਗੇ ਰਾਤ ਨੂੰ, ਗੋਇਲ ਸਾਹਿਬ ਅਸੀਂ ਤਾਂ ਨਾ ਦਾਰੂ ਪੀਂਦੇ, ਨਾ ਅਸੀਂ ਕੋਈ ਬੀਅਰ ਪੀਂਦੇ, ਨਾ ਸਾਨੂੰ ਤਾਂ ਦੁੱਧ ਪੀਣ ਦੀ ਆਦਤ ਹੈ, ਜਿੱਦੇ ਜਿੱਦੇ ਅਸੀਂ ਹੋਸ਼ ਸੰਭਾਲਿਆ ਇੱਕ ਗਲਾਸ ਦੁੱਧ ਜ਼ਰੂਰ ਪੀਂਦੇ ਹਾਂ ਰਾਤ ਨੂੰ। ਪੀਓ, ਮਨਾ ਨਹੀਂ ਕਰਦੇ, ਜ਼ਰੂਰ ਪੀਓ। ਹਲਦੀ ਪਾ ਕੇ ਪੀ ਲਓ, ਦੁੱਧ ਦੇ ਵਿੱਚ ਹਲਦੀ ਪਕਾ ਲਓ, ਉਹਨੂੰ ਪੀਓ, ਉਹਦਾ ਟੋਨ ਚੇਂਜ ਹੋ ਗਿਆ, ਉਹਦਾ ਨੁਕਸਾਨ ਕੋਈ ਨਹੀਂ, ਫਾਇਦੇ ਹੀ ਫਾਇਦੇ ਹੋਣਗੇ। ਜਿੰਨਾ ਵੀ ਦਰਦ ਹੁੰਦਾ ਬਾਡੀ ਦੇ ਵਿੱਚ, ਸਟ੍ਰੈਸ ਹੁੰਦਾ ਬ੍ਰੇਨ ਦੇ ਵਿੱਚ, ਹਰ ਚੀਜ਼ 'ਚ ਫਾਇਦਾ ਕਰੂਗਾ। ਤਾਂ ਇਹ ਹੋ ਗਈ ਗੱਲ ਸਵੇਰੇ ਸੁੱਤੇ ਉੱਠਣ ਤੋਂ ਲੈ ਕੇ ਰਾਤ ਨੂੰ ਬੈੱਡ 'ਤੇ ਸੌਣ ਤੱਕ ਦੀ ਇਹ। ਔਰ ਇਹਦੇ ਨਾਲ ਨੀਂਦ ਬਹੁਤ ਵਧੀਆ ਆਊਗੀ। ਤੁਸੀਂ ਥੋੜ੍ਹੇ ਜਿਹੇ ਦਿਨ ਕਰਕੇ ਦੇਖੋ, ਹੋ ਸਕਦਾ ਅੱਜ ਮੇਰੀਆਂ ਗੱਲਾਂ ਤੁਹਾਨੂੰ ਪਸੰਦ ਆਈਆਂ ਹੋਣ, ਨਹੀਂ ਪਸੰਦ ਆਈਆਂ ਹੋਣ, ਕਿਉਂਕਿ ਕਿਸੇ ਵੀ ਇਨਸਾਨ ਨੂੰ ਅਸੀਂ ਕੁਛ ਵੀ ਨਹੀਂ ਕਹਿ ਸਕਦੇ ਤੂੰ ਕਿ ਆਹ ਕਰ ਜਾਂ ਨਾ ਕਰ। ਪਰ ਜੇ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਇਹਨੂੰ ਅੱਗੇ ਸਬਸਕ੍ਰਾਈਬ ਕਰ ਦਿਓ, ਆਪਣੇ ਦੋਸਤਾਂ ਨੂੰ ਭੇਜ ਦਿਓ, ਸ਼ੇਅਰ ਕਰ ਦਿਓ, ਇਹਨੂੰ ਲਾਈਕ ਕਰ ਦਿਓ। ਇੱਕ ਨਾ ਤੁਸੀਂ ਲਾਈਕ ਤਾਂ ਕਰ ਦਿੰਦੇ ਹੋ, ਸਬਸਕ੍ਰਾਈਬ ਵੀ ਕਰ ਦਿੰਦੇ ਹੋ, ਉਹ ਘੰਟੀ ਵਾਲੇ ਬਟਨ 'ਤੇ ਹੱਥ ਨਹੀਂ ਲਾਉਂਦੇ, ਉਹ ਫਿਰ ਸਾਡਾ ਵੀਡੀਓ ਰਾਹ 'ਚ ਹੀ ਰਹਿ ਜਾਂਦਾ, ਨਾ ਤੁਹਾਡੇ ਕੋਲੇ ਪਹੁੰਚਦਾ ਨਾ ਤੁਹਾਡੇ ਮਿੱਤਰਾਂ ਕੋਲੇ ਪਹੁੰਚਦਾ। ਘੰਟੀ ਜ਼ਰੂਰ ਦੱਬ ਦਿਆ ਕਰੋ। ਅਤੇ ਇਹਦੇ ਇਹਦੇ ਨਾਲ ਹੀ ਅੱਜ ਦਾ ਦਿਨ ਜਿਹੜਾ ਹੈਗਾ ਆਪਾਂ ਕੰਪਲੀਟ ਕੀਤਾ। ਬਾਕੀ ਫਿਰ ਮਿਲਦੇ ਰਹਾਂਗੇ, ਰੱਬ ਰਾਖਾ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਔਰ ਸਾਰੇ ਦਰਸ਼ਕਾਂ ਨੂੰ ਵੀ ਮੇਰੀ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ।
ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਦੇਖਦੇ ਰਹੋ ਸਾਡੇ ਚੈਨਲ, ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।